ਪੰਜਾਬ ਦੀ ਖੇਤੀ ਬਹੁਤ ਖੁਸ਼ਹਾਲ ਹੈ, ਪਰ ਕਿਸਾਨਾਂ ਦੀ ਆਮਦਨ ਵਿੱਚ ਵਾਧਾ ਨਹੀਂ ਹੋ ਰਿਹਾ। ਆਮਦਨ ਵਿੱਚ ਵਾਧੇ ਲਈ ਕਿਸਾਨਾਂ ਨੂੰ ਖੇਤੀ ਦੇ ਨਾਲ ਨਾਲ ਕੁਝ ਸਹਾਇਕ ਕਿੱਤੇ ਵੀ ਅਪਣਾਉਣ ਦੀ ਲੋੜ ਹੈ। ਖੇਤੀਬਾੜੀ ਵਿੱਚ ਹਾੜ੍ਹੀ ਸਾਉਣੀ ਆਉਣ ਵਾਲੀ ਆਮਦਨ ਦੇ ਨਾਲ ਨਾਲ ਖੇਤੀ ਸਹਾਇਕ ਕਿੱਤੇ ਅਪਣਾ ਕੇ ਹਰ ਰੋਜ਼ ਪੈਸੇ ਕਮਾਏ ਜਾ ਸਕਦੇ ਹਨ, ਜਿਸ ਨਾਲ ਕਿਸਾਨ ਦੀ ਆਮਦਨ ਦੁੱਗਣੀ ਹੋ ਰਹੀ ਹੈ।
ਮੈਂ ਜਸਵਿੰਦਰ ਸਿੰਘ ਪਿੰਡ ਬਿਲਗੇ ਤੋਂ ਦਾ ਵਸਿੰਦਾ ਹਾਂ। ਪੰਜਾਹ ਪਚਵੰਜਾ ਏਕੜ ਦੀ ਮੈਂ ਖੇਤੀਬਾੜੀ ਕਰਦਾ ਹਾਂ, ਜਿਸ ਵਿੱਚ ਮੈਂ ਝੋਨਾ, ਮੱਕੀ, ਨਰਮਾ ਅਤੇ ਹੋਰ ਫਸਲਾਂ ਜੋ ਆਪਣੀ ਘਰ ਦੀ ਗੁੰਜਾਇਸ਼ ਵਾਸਤੇ, ਜਿਵੇਂ ਜਿਸ ਤਰ੍ਹਾਂ ਮੂੰਗੀ, ਸੋਆਬੀਨ, ਨਰਮਾ ਆਦਿ ਦੀ ਖੇਤੀ ਕਰਦਾ ਹਾਂ। ਖੇਤੀਬਾੜੀ ਦੀ ਮੈਂ ਸਾਰੀ ਮਹਿਕਮੇ ਦੇ ਸਹਿਯੋਗ ਦੇ ਨਾਲ ਹੀ ਕਰ ਰਿਹਾ ਹਾਂ ਅਤੇ ਮੈਂ ਖੇਤੀਬਾੜੀ ਦੇ ਧੰਦੇ ਦੇ ਨਾਲ ਸਹਾਇਕ ਧੰਦੇ ਵੀ ਅਪਣਾਉਣ ਨੂੰ ਉਪਰਾਲਾ ਕੀਤਾ ਹੈ, ਜਿਸ ਦੇ ਸਦਕਾ ਮੈਂ ਥੋੜ੍ਹਾ ਜਿਹਾ ਮਸ਼ਰੂਮ ਦਾ ਕੰਮ ਕੀ ਸਟਾਰਟ ਕੀਤਾ, ਨਾਲ ਡੈਰੀ ਦਾ ਔਰ ਗੋਟਸ ਫਾਰਮ ਅਤੇ ਮੱਛੀ ਫਾਰਮ ਦਾ ਵੀ ਉਪਰਾਲਾ ਕਰ ਰਿਹਾ ਹਾਂ। ਅਤੇ ਐਤਕੀ ਮੈਂ ਫਸਟ ਵਾਰ ਆਪਣੇ ਖੇਤਾਂ ਦੇ ਵਿੱਚ ਬਾਗਬਾਨੀ ਦਾ ਵੀ ਥੋੜ੍ਹਾ ਜਿਹਾ ਰਕਬਾ ਲਗਾ ਰਿਹਾ ਹਾਂ ਅਤੇ ਨਵੀਂ ਸੋਚ ਨੂੰ ਅਪਣਾਉਂਦਾ ਹੋਇਆ ਮੈਂ ਮਹਿਕਮੇ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਵੱਖ ਵੱਖ ਵਰਾਇਟੀਆਂ, ਜਿਸ ਤਰ੍ਹਾਂ ਝੋਨੇ ਦੀ ਪੂਸਾ ਚੁਤਾਲੀ, ਪੀ ਆਰ ਇੱਕ ਸੌ ਉਨੱਤੀ, ਇੱਕ ਸੌ ਇੱਕੀ ਦੀ ਖੇਤੀਬਾੜੀ ਕਰ ਰਿਹਾ ਹਾਂ ਅਤੇ ਨਰਮੇ ਦਾ ਐਤਕੀ ਮੈਂ ਫਸਟ ਵਾਰ ਟਰਾਇਲ ਕੀਤਾ ਹੈ ਅਤੇ ਦੇਖਦੇ ਹਾਂ ਵੀ ਉਸਦੀ ਕਿਸ ਤਰ੍ਹਾਂ ਸਾਨੂੰ ਪੈਦਾਵਾਰ ਹੋਊਗੀ, ਤਾਂ ਕਿ ਅਸੀਂ ਪਾਣੀ ਦੀ ਬੱਚਤ ਕਰ ਸਕੀਏ। ਔਰਗੈਨਿਕ ਖੇਤੀ ਦੇ ਵੱਲ ਨੂੰ ਵੀ ਮੈਂ ਥੋੜ੍ਹਾ ਜਿਹਾ ਕਦਮ ਬੜਾ ਰਿਹਾ ਵਾਂ, ਕਿਉਂਕਿ ਮੈਂ ਡੈਰੀ ਫਾਰਮ ਦੇ ਧੰਦੇ ਦੇ ਨਾਲ ਜਿਸ ਤਰ੍ਹਾਂ ਮੇਰੇ ਕੋਲ ਗੋਹਾ ਆਪਣਾ ਹੋਈ ਹੋ ਜਾਂਦਾ ਹੈ, ਬਹੁਤਾਤ ਦੇ ਵਿੱਚ ਹੋ ਜਾਂਦਾ ਹੈ, ਮੈਂ ਫਰਟੀਲਾਈਜ਼ਰ ਬਹੁਤ ਹੀ ਘੱਟ ਯੂਜ਼ ਕਰਦਾ ਹਾਂ ਅਤੇ ਮੈਂ ਆਪਣੇ ਆਲੇ ਦੁਆਲੇ ਚਾਰ ਚੁਫੇਰੇ ਅਲੱਗ ਅਲੱਗ ਪ੍ਰਕਾਰ ਦੇ ਫਲਾਂ ਦੇ ਬੂਟੇ, ਜਿਸ ਤਰ੍ਹਾਂ ਜਿਸ ਦੇ ਵਿੱਚ ਕਿੰਨੂ ਔਰ ਆਂਵਲੇ ਦਾ ਬੂਟਾ ਅਤੇ ਇਸ ਚੀਜ਼ਾਂ ਦੇ ਵਿੱਚ ਜ਼ਿਆਦਾ ਵਿਸ਼ਵਾਸ ਰੱਖ ਰਿਹਾ ਅਤੇ ਸਬਜ਼ੀ ਵੀ ਮੈਂ ਔਰਗੈਨਿਕ ਹੀ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ।
ਮੈਂ ਡਾਕਟਰ ਰੋਹਿਤ ਗੁਪਤਾ, ਕ੍ਰਿਸ਼ੀ ਵਿਗਿਆਨ ਕੇਂਦਰ ਨੂਰਮਹਿਲ ਤੋਂ।
ਅ, ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਅਕੇਲੀ ਖੇਤੀ ਨਾਲ ਮੁਨਾਫਾ ਬੜਾ ਸੀਮਿਤ ਹੋ ਗਿਆ। ਆਪਾਂ ਜਿੱਦਾਂ ਦੌਰ ਚੱਲ ਰਿਹਾ ਹੈ, ਸਾਨੂੰ ਥੋੜ੍ਹਾ ਜਿਹਾ ਅ, ਦੂਜੇ ਅ, ਜਿਹੜੇ ਸਹਾਇਕ ਕਿੱਤੇ ਆ, ਖੇਤੀ ਖੇਤੀਬਾੜੀ ਨਾਲ ਜਿਹੜੇ ਵੀ ਸਹਾਇਕ ਕਿੱਤੇ ਆ, ਉਹਨਾਂ ਨੂੰ ਵੀ ਅਪਣਾਉਣਾ ਚਾਹੀਏ, ਜਿਸਸੇ ਕਿ ਸਾਡਾ ਮੁਨਾਫਾ ਵਧ ਜਾਏ। ਇਸਕੇ ਲਈ ਇੱਕ ਜਿਹੜਾ ਨਇਆ ਸਿਸਟਮ ਆਇਆ ਹੈ, ਉਸ ਉਸ ਵਿੱਚ ਆਪਾਂ- ਉਸ ਨੂੰ ਆਪਾਂ ਬੋਲਦੇ ਹਾਂ ਸੰਯੁਕਤ ਖੇਤੀਬਾੜੀ ਮਾਡਲ। ਇਸ ਮੈਂ ਇੰਗਲਿਸ਼ ਵਿੱਚ ਆਪਾਂ ਬੋਲ ਦਿੰਦੇ ਹਾਂ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ। ਇਸ ਵਿੱਚ ਆਪਾਂ ਕਰਦੇ ਕੀ ਹੈ? ਆਪਾਂ ਖੇਤੀਬਾੜੀ ਤਾਂ ਆਪਾਂ ਕਰਦੇ ਹੀ ਹਾਂ, ਇਸ ਦੇ ਨਾਲ ਨਾਲ ਤੁਹਾਨੂੰ ਅ, ਤ- ਅ, ਜਿਹੜੇ ਵੀ ਕਿਸਾਨ ਹੈ, ਉਹਨਾਂ ਨੂੰ ਆਪਾਂ ਅ, ਦੱਸਦੇ ਹਾਂ ਕਿ ਤੁਸੀਂ ਲਾਈਵ ਸਟਾਕ ਫਾਰਮਿੰਗ, ਜਿਹੜੇ ਆਪਾਂ ਬੋਲਦੇ ਹਾਂ ਪਸ਼ੂ ਪਾਲਣ ਵੀ ਕਰੋ, ਨਾਲ ਨਾਲ ਮੱਛੀ ਪਾਲਣ ਵੀ ਕਰੋ, ਮੁਰਗੀ ਪਾਲਣ ਕਰੋ। ਇਹ ਔਰ ਆਪਾਂ ਦੇਖਦੇ ਹਾਂ ਖੇਤੀਬਾੜੀ ਵਿੱਚ ਖੇਤੀਬਾੜੀ ਵਿੱਚ ਵੀ ਤੁਸੀਂ ਆਪਣੀ ਅ, ਖੇਤੀਬਾੜੀ ਵਿੱਚ ਵਿਭਿੰਨਤਾ ਲਾਓ, ਜਿਸ ਵਿੱਚ ਤੁਸੀਂ ਕਣਕ ਝੋਨਾ ਤੋਂ ਲਗਾਉਂਦੇ ਹੋ, ਨਾਲ ਨਾਲ ਤੁਸੀਂ ਦਾ ਅ, ਦਾਲ ਵਗੈਰਾ, ਸ਼ੂਗਰ ਕੈਨ, ਗੰਨਾ ਦੀ ਖੇਤੀ ਕਰ ਸਕਦੇ ਹੋ। ਔਰ ਇਸ ਦੇ ਨਾਲ ਨਾਲ ਅ, ਆਪਾਂ ਬੀ ਕੀਪਿੰਗ, ਮਧੂਮੱਖੀ ਫਾਰਮ ਅ, ਮਧੂਮੱਖੀ ਫਾਰਮਿੰਗ ਦਾ ਵੀ ਕੰਮ ਕਰ ਸਕਦੇ ਹਾਂ, ਸਬਜ਼ੀ ਦੀ ਖੇਤੀ ਕਰ ਸਕਦੇ ਹਾਂ। ਇਸਮੇਂ ਹੁੰਦਾ ਕੀ ਹੈ, ਇਹ ਜਿਹੜੇ ਸਾਡੇ ਕਿੱਤੇ ਹੈ, ਆਪਾਂ ਇੱਕ ਹੀ ਅ, ਜ਼ਮੀਨ ਵਿੱਚ ਕਰਤੇ ਹੈ। ਜਿਹੜਾ ਛੋਟਾ ਫਾਰਮਰ ਹੈ, ਮੰਨ ਲਓ ਆਪਾਂ ਦੋ ਏਕੜ ਦੀ ਖੇਤੀ ਕਰਦਾ ਹੈ ਉਹ, ਤਾਂ ਇਸਮੇਂ ਆਪਾਂ ਅ, ਇਸ ਅ, ਜ਼ਮੀਨ ਨੂੰ ਆਪਾਂ ਇੱਦਾਂ ਡਿਵਾਈਡ ਕਰਦੇ ਹਾਂ ਕਿ ਉਸ ਵਿੱਚ ਆਪਾਂ ਇੱਕ ਏਕੜ ਵਿੱਚ ਆਪਾਂ ਕੋਈ ਵੀ ਆਪਾਂ ਕਣਕ ਝੋਨਾ ਲਗਾ ਸਕਦੇ ਹਾਂ। ਥੋੜ੍ਹਾ ਜਿਹਾ ਏਰੀਆ ਦੋ ਜਾਂ ਤਿੰਨ ਕੈਨਾਲ ਦਾ ਆਪਾਂ ਸਬਜ਼ੀ ਅਤੇ ਦਾਲਾਂ ਅ, ਲਈ ਆਪਾਂ ਰੱਖ ਲੈਂਦੇ ਹਾਂ। ਨਾਲ ਦੋ ਜਾਂ ਤਿੰਨ ਕੈਨਾਲ ਦਾ ਏਰੀਆ ਆਪਾਂ ਪਸ਼ੂ ਪਾਲਣ ਲਈ ਰੱਖ ਲੈਂਦੇ ਹਾਂ। ਥੋੜ੍ਹਾ ਜਿਹਾ ਏਰੀਆ ਆਪਾਂ ਮੱਛੀ ਪਾਲਣ ਲਈ ਰੱਖ ਲੈਂਦੇ ਹਾਂ। ਇਸ ਦੇ ਉੱਪਰ ਆਪਾਂ ਮੁਰਗੀ ਪਾਲਣ ਦਾ ਕਰ ਲੈਂਦੇ ਹਾਂ। ਜਿਹੜਾ ਸਭ ਸੇ ਪ੍ਰਚਲਿਤ ਜਿਹੜਾ ਸਿਸਟਮ ਹੈ, ਉਹ ਆਪਾਂ ਦੇਖਦੇ ਹਾਂ ਫਿਸ਼ ਪੋਲਟਰੀ ਇੰਟੀਗ੍ਰੇਸ਼ਨ ਦਾ। ਇਸਮੇਂ ਕੀ ਕਰਦੇ ਹਾਂ, ਆਪਾਂ ਇੱਕ ਛੋਟਾ ਜਿਹਾ ਤਾਲਾਬ ਬਣਾ ਲੈਂਦੇ ਹਾਂ, ਉਸ ਦੇ ਉੱਪਰ ਆਪਾਂ ਇੱਕ ਮੁਰਗੀ ਦਾ ਖੁੱਡਾ ਬਣਾ ਲੈਂਦੇ ਹਾਂ, ਜਿਸ ਵਿੱਚ ਆਪਾਂ ਛੋਟਾ ਤਾਲਾਬ ਵਿੱਚ ਅ, ਛੋਟਾ ਤਾਲਾਬ ਹੈ ਤਾਂ ਆਪਾਂ ਉਸ ਵਿੱਚ ਆਪਾਂ ਪੰਜਾਹ ਸੇ ਸੌ ਮੁਰਗੀਆਂ ਰੱਖ ਸਕਦੇ ਹਾਂ। ਇਸਮੇਂ ਫਾਇਦਾ ਕੀ ਹੁੰਦਾ ਹੈ? ਅ, ਕਿਸਾਨ ਦੇ ਜਿਹੜੀ ਵੀ ਮੁਰਗੀਆਂ ਹੁੰਦੀਆਂ, ਉਹਨਾਂ ਦੀ ਬਿੱਠਾਂ ਥੱਲੇ ਅ, ਮੱਛੀ ਦੇ ਖਾਣ ਵਾਸਤੇ ਕੰਮ ਆਉਂਦੀ ਹੈ, ਤਾਂ ਮੱਛੀ ਦਾ ਖਰਚਾ ਬਚ ਜਾਂਦਾ ਹੈ। ਮੱਛੀ ਉੱਦਾਂ ਹੀ ਬੜ ਜਾਂਦੀ ਹੈ, ਤਾਂ ਅ, ਜਿਹੜੀ ਮੱਛੀ ਹੁੰਦੀ ਹੈ, ਇੱਕ ਸਾਲ ਵਿੱਚ ਲਗਭਗ ਛੇ ਸੌ ਸੱਤ ਸੌ ਗ੍ਰਾਮ ਦੀ ਹੋ ਜਾਂਦੀ ਹੈ। ਤਾਂ ਇੱਕ ਕਿਸਾਨ ਨੂੰ ਅ, ਮੁਰਗੀ ਦੇ ਅੰਡੇ ਵੀ ਮਿਲ ਗਏ, ਮੀਟ ਵੀ ਮਿਲ ਗਿਆ, ਨਾਲ ਨਾਲ ਮੱਛੀ ਮੱਛੀ ਸੇ ਕਮਾਈ ਹੋ ਸਕਦੀ ਹੈ। ਦੂਜਾ ਸਿਸਟਮ ਇਸ ਦੇ ਨਾਲ ਨਾਲ ਆਪਾਂ ਅ, ਪਸ਼ੂ ਪਾਲਣ ਦਾ ਰੱਖ ਸਕਦੇ ਹਾਂ ਕਿ ਪਸ਼ੂ ਪਾਲਣ ਸੇ ਜਿਹੜਾ ਵੀ ਆਪਾਂ ਹੁੰਦੇ ਆ, ਤੁਸੀਂ ਡੰਗਰ ਪਾਲ ਸਕਦੇ ਹੋ, ਵੱਡੇ ਅ, ਗਾਂ ਮੱਝ ਰੱਖ ਸਕਦੇ ਹੋ, ਨਾਲ ਨਾਲ ਤੁਸੀਂ ਬੱਕਰੀ ਪਾਲਣ ਦਾ, ਸੂਰ ਪਾਲਣ ਦਾ ਕੰਮ ਕਰ ਸਕਦੇ ਹੋ। ਇਸ ਦੇ ਵਿੱਚ ਹੁੰਦਾ ਕੀ ਹੈ, ਜਿਹੜਾ ਵੀ ਅ, ਪਸ਼ੂ ਪਾਲਣ ਹੈ, ਜਿਹੜਾ ਵੀ ਅ, ਡੰਗਰ ਤੁਸੀਂ ਰੱਖੇ ਹੋਏ ਹੈ, ਉਨਸੇ ਦੁੱਧ ਵਗੈਰਾ ਮਿਲ ਜਾਂਦਾ ਹੈ। ਉਹਨਾਂ ਦੀ ਜਿਹੜਾ ਵੀ ਗੋਹਾ ਹੁੰਦਾ ਹੈ, ਉਹ ਖੇਤੀ ਵਿੱਚ ਕੰਮ ਆ ਜਾਂਦੀ ਹੈ, ਜਿਸਸੇ ਕੀ ਰਹਿੰਦਾ ਹੈ ਨਾ, ਆਪਣਾ ਜੋ ਆਪਾਂ ਕੈਮੀਕਲ ਫਰਟੀਲਾਈਜ਼ਰ ਆਪਾਂ ਯੂਜ ਕਰਤੇ ਹੈ, ਜਿਹੜਾ ਵੀ ਆਪਣਾ ਰਸਾਇਣਿਕ ਖਾਦ ਆਪਾਂ ਬੋਲਤੇ ਹੈ, ਤਾਂ ਰਸਾਇਣਿਕ ਖਾਦ ਦਾ ਖਰਚਾ ਵੀ ਅ, ਘਟ ਜਾਂਦਾ ਹੈ, ਕਿਉਂਕਿ ਆਪਾਂ ਅ, ਜਿਹੜੇ ਵੀ ਗੋਹਾ ਆਉਂਦਾ ਹੈ ਅ, ਪਸ਼ੂ ਪਾਲਣ ਸੇ, ਉਹ ਆਪਾਂ ਖੇਤੀ ਵਿੱਚ ਆਪਾਂ ਵਰਤੋਂ ਕਰ ਲੈਂਦੇ ਹਾਂ। ਇੱਕ ਇਸਮੇਂ ਆਪਾਂ ਇਹ ਵੀ ਬੋਲਤੇ ਹੈ ਕਿ ਤੁਸੀਂ ਗੋਬਰ ਗੈਸ ਪਲਾਂਟ ਹੁੰਦਾ ਹੈ, ਉਹ ਤੁਸੀਂ ਲਗਾ ਸਕਦੇ ਹੋ, ਜਿਸਸੇ ਕੀ ਹੁੰਦਾ ਹੈ, ਗੋਬਰ ਗੈ- ਜਿਹੜਾ ਵੀ ਗੋਹਾ ਮਿਲਦਾ ਹੈ, ਉਹ ਤੁਸੀਂ ਗੋਬਰ ਗੋਬਰ ਗੈਸ ਪਲਾਂਟ, ਜੋ ਬਾਇਓਗੈਸ ਪਲਾਂਟ ਹੀ ਆਪਾਂ ਬੋਲਤੇ हैं, उसमें ਤੁਸੀਂ ਉਹ ਪਾ ਸਕਦੇ ਹੋ। तो उससे ਕੀ ਹੈ ਨਾ, ਗੈਸ ਵੀ ਬਣ ਜਾਂਦੀ ਹੈ, ਕਿਉਂਕਿ ਫਰਮੈਂਟੇਸ਼ਨ ਹੁੰਦਾ ਹੈ ਤਾਂ ਗੈਸ ਬਣ ਜਾਂਦੀ ਹੈ। ਉਸ ਗੈਸ ਕੀ ਵਰਤੋਂ ਤੁਸੀਂ ਆਪਣੇ ਕਿਚਨ ਵਿੱਚ ਕਰ ਸਕਦੇ ਹੋ। ਔਰ ਜਿਹੜਾ ਵੀ ਜੋ ਬਚ ਜਾਂਦਾ, ਉਸਕੋ ਆਪਾਂ ਸਲਰੀ ਬੋਲਤੇ हैं। ਸਲਰੀ ਦੀ ਵਰਤੋਂ ਆਪਾਂ ਖੇਤ ਵਿੱਚ ਕਰ ਸਕਦੇ ਹਾਂ। ਇਹ ਬੜਾ ਵਧੀਆ ਅ, ਖਾਦ ਹੁੰਦੀ ਹੈ। ਇਸਮੇਂ ਨਿਊਟਰੀ ਨਿਊਟਰੀਐਂਟ ਜਿਹੜੇ ਆਪਾਂ ਬੋਲਤੇ हैं, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ ਵਗੈਰਾ, ਬਹੁਤ ਵਧੀਆ ਕੁਆਲਿਟੀ ਦੇ ਹੁੰਦੇ ਆ, ਨਾਲ ਵੱਧ ਕੁਆਂਟੀਟੀ ਵਿੱਚ ਪਾਏ ਜਾਂਦੇ ਆ, ਜਿਸਸੇ ਕਿ ਖੇਤੀ ਵਧੀਆ ਹੁੰਦੀ ਹੈ। ਨਾਲ ਨਾਲ ਤੁਸੀਂ ਥੋੜ੍ਹਾ ਜਿਹਾ ਅ, ਜਿਹੜੀ ਵੀ ਰਸਾਇਣਿਕ ਖਾਦ ਹੁੰਦੀ ਹੈ, ਉਨਸੇ ਵੀ ਤੁਸੀਂ ਬਚ ਸਕਦੇ ਹੋ। ਤੋ ਜਿਹੜੀ ਸੰਯੁਕਤ ਖੇਤੀਬਾੜੀ ਮਾਡਲ ਹੈ, इसमें ਆਪਾਂ ਕੀ ਕੀ ਕਰ ਲਿਆ? इसमें ਆਪਾਂ ਅ, ਖੇਤੀ ਵੀ ਕਰ ਲਈ ਹੈ, ਪਸ਼ੂ ਪਾਲਨ ਵੀ ਕਰ ਲਿਆ, ਮੱਛੀ ਪਾਲਨ ਵੀ ਕਰ ਲਿਆ, ਸਬਜ਼ੀ ਵੀ ਉਗਾ ਲਈ ਹੈ, ਦਾਲ ਵੀ ਉਗਾ ਲਈ, ਜਿਸਸੇ ਕੀ ਹੈ ਨਾ, ਇਹ ਪੂਰਾ ਸਿਸਟਮ ਡਾਈਵਰਸੀਫਾਈਡ ਹੋ ਜਾਂਦਾ ਹੈ। ਇੱਕ ਛੋਟਾ ਜਿਹੜਾ ਕਿਸਾਨ ਹੈ, ਉਹ ਪਹਿਲੇ ਤੋਂ ਇਹ ਸਾਰੀ ਚੀਜ਼ਾਂ ਦੀ ਵਰਤੋਂ ਆਪਣੇ ਘਰ ਘਰ ਉੱਤੇ ਕਰ ਸਕਦਾ ਹੈ। ਜਿਹੜਾ ਵੀ ਸਾਮਾਨ ਬਚ ਜਾਂਦਾ ਹੈ, ਉਸਕੋ ਉਹ ਵੇਚ ਕੇ ਮੁਨਾਫਾ ਕਮਾ ਸਕਦਾ ਹੈ।
ਮੈਂ ਪਰਮਵੀਰ ਕੌਰ, ਪਿੰਡ ਬਿਲਗਾ। ਮੇਰੇ ਹਸਬੈਂਡ ਖੇਤੀ ਵੀ ਕਰਦੇ ਨੇ, ਅਸੀਂ ਡੈਰੀ ਫਾਰਮ ਦਾ ਵੀ ਕੰਮ ਕਰਦੇ ਹਾਂ, ਜਿਹਦੇ ਵਿੱਚ ਮੈਂ ਜ਼ਿਆਦਾ ਰੋਲ ਕਰਦੀ ਹਾਂ ਇਹ ਗੱਲ ਦਾ। ਜਿਵੇਂ ਮਸ਼ੀਨਾਂ ਨਾਲ ਦੁੱਧ ਚੋਂਦੇ ਹਾਂ, ਸਾਰਾ ਨੌਕਰਾਂ ਤੋਂ ਅਸੀਂ ਆਪ ਕਰਾਉਂਦੇ ਹਾਂ। ਅਤੇ ਬਾਕੀ ਇਹਦੇ ਦੁੱਧ ਦੇ ਨਾਲ ਸਾਡਾ ਪੰਜਾਹ ਸੱਠ ਡੰਗਰ ਨੇ ਅਤੇ ਦੁੱਧ ਸਾਡਾ ਹੋ ਜਾਂਦਾ ਡੇਢ ਸੌ ਕੁਆਂਟਲ, ਡੇਢ ਇੱਕ ਸੌ ਕੁਆਂਟਲ ਅਤੇ ਡੇਢ ਸੌ ਕੁਆਂਟਲ ਦੇ ਕਰੀਬ ਹੋ ਜਾਂਦਾ। ਕੁਛ ਅਸੀਂ ਲੋਕਲ ਸੇਲ ਕਰ ਦਿੰਦੇ ਹਾਂ, ਬਾਕੀ ਅਸੀਂ ਆਪਣਾ ਅਚਾਰ ਪਾਇਆ ਮੱਕੀ ਦਾ ਆਪ। ਅਸੀਂ ਆਪ ਵ- ਵੱਧ ਕੇਅਰ ਕਰਦੇ ਹਾਂ। ਜਿਵੇਂ ਕੋਈ ਡੰਗਰ ਪਸ਼ੂ ਬਿਮਾਰ ਹੁੰਦਾ, ਸਾਡਾ ਫੈਮਿਲੀ ਡਾਕਟਰ ਰੱਖਿਆ ਹੋਇਆ, ਉਹਦੇ ਨਾਲ ਮੈਂ ਆਪ ਕੰਟੈਕਟ ਕਰਦੀ ਹਾਂ, ਜਾਂ ਟੀਕਾ ਵਗੈਰਾ ਜੋ ਵੀ ਲਵਾਉਣੇ ਨੇ, ਮੈਂ ਆਪ ਕੇਅਰ ਕਰਕੇ ਇਹਨਾਂ ਦੇ ਟੀਕੇ ਲਵਾਉਂਦੀ ਹਾਂ। ਡੇਅਰੀ ਦੇ ਵਿੱਚ ਜਿਵੇਂ ਹੁਣ ਸਾਰਾ ਅਸੀਂ ਡ- ਪ- ਪੱਠੇ ਆਪ ਦੇਖਣੇ ਨੇ, ਨਹੀਂ ਨੌਕਰ ਹੈਗੇ, ਅਸੀਂ ਆਪ ਵੀ ਨਲਾ ਦਿੰਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਵੇਂ ਹੁਣ ਝੋਨੇ ਦਾ ਕੰਮ ਜ਼ੋਰਾਂ 'ਤੇ ਸੀਗਾ, ਲੇਬਰ ਦੀ ਬਹੁਤ ਘਾਟ ਸੀ, ਅਸੀਂ ਆਪ ਸਾਂਭਦੇ ਰਹੇ ਹਾਂ ਦੋ ਮਹੀਨਿਆਂ ਤੋਂ। ਬਾਕੀ ਅਚਾਰ ਦਾ ਤਾਂ ਬਹੁਤੇ ਫਾਇਦੇ ਨੇ। ਜਿਵੇਂ ਹੁਣ ਅਸੀਂ ਇਕੱਲਾ ਵੀ ਬੰਦਾ ਸਾਂਭ ਸਕਦਾ ਚਾਲੀ ਪੰਜਾਹ ਡੰਗਰਾਂ ਨੂੰ, ਅਤੇ ਬਈ ਜਿਵੇਂ ਇੱਕ ਬੰਦਾ ਹੀ ਸਾਰਿਆਂ ਨੂੰ ਸਾਂਭ ਸਕਦਾ, ਇਹ ਇੱਕ ਵੱਡੀ ਉਹ ਹੈ, ਬਹੁਤੀ ਲੇਬਰ ਦੀ ਲੋੜ ਹੈਗੀ, ਕਿਉਂਕਿ ਹੁਣ ਲੇਬਰ ਦੀ ਬਹੁਤ ਬੰ ਤਕਲੀਫ ਹੋਈ ਹੈ ਐਤਕੀ ਇਸ ਵਾਰ। ਸਾਡੇ ਬੱਕਰੀਆਂ ਵੀ ਰੱਖੀਆਂ ਨੇ ਸਾਈਡ ਬਿਜ਼ਨਸ ਲਈ, ਮੁਰਗੀਆਂ ਵੀ ਨੇ। ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਸਾਰੇ ਲੇਡੀਜ਼ ਨੂੰ ਆਪ ਕੰਮ ਕਰਨਾ ਚਾਹੀਦਾ ਹੱਥੀਂ, ਤਾਂ ਕਿ ਆਪਾਂ ਥੋੜ੍ਹੀ ਬਹੁਤੀ ਆਪ ਵੀ ਕੋਈ ਮਿਹਨਤ ਕਰਕੇ ਤਰੱਕੀ ਅੱਗੇ ਕਰ ਲਈਏ। ਨਹੀਂ ਨੌਕਰੀਆਂ ਮਿਲਦੀਆਂ ਨਾ ਸਹੀ, ਆਪਾਂ ਇਹ ਕੰਮ ਕਰ ਸਕਦੇ ਹਾਂ ਘਰੇ ਰਹਿ ਕੇ ਆਪ। ਜੋ ਜੇਕਰ ਜਿੰਨੀ ਕੁ ਹੈ ਪੋਜੀਸ਼ਨ ਦੋ ਡੰਗਰ ਰੱਖਣ ਦੀ ਹੈਗੀ ਹੈ, ਦੋ ਰੱਖੋ, ਚਾਰ ਰੱਖੋ, ਜਿੰਨੇ ਵੀ ਰੱਖਣੇ ਰੱਖ ਸਕਦੇ ਹਾਂ ਆਪਾਂ, ਜੇ ਆਪਾਂ ਆਪ ਮਿਹਨਤ ਕਰਦੇ ਹਾਂ ਤਾਂ। ਬਾਕੀ ਅਸੀਂ ਜਿਹੜਾ ਇਹਦਾ ਦੁੱਧ ਪਾਉਂਦੇ ਹਾਂ, ਅਸੀਂ ਉਹਦੇ ਸਾਰਾ ਜਿਹੜਾ ਖਰਚੇ ਨੇ ਸਾਡੇ ਫ ਮਹੀਨੇ ਦੇ ਅਸੀਂ ਦੁੱਧ ਤੋਂ ਹੀ ਕੱਢਦੇ ਹਾਂ। ਜਿਹੜੀ ਸਾਡੀ ਖੇਤੀਬਾੜੀ ਆ, ਉਹ ਸਾਡਾ ਪ੍ਰੋਫਿਟ ਆ ਸਾਨੂੰ। ਮੱਛੀ ਵੀ ਹੈਗੀ ਆ, ਮੱਛੀਆਂ ਵੀ ਪਾਈਆਂ ਹੋਈਆਂ ਨੇ, ਉਹ ਵੀ ਮੇਰੇ ਹਸਬੈਂਡ ਹੀ ਕਰਦੇ ਨੇ। ਸਾਡੇ ਮੱਝਾਂ ਹੈਗੀਆਂ ਨੇ, ਮੋਹਰਾ ਨੇ, ਅਤੇ ਮੱਝ ਗਊਆਂ ਹੈਗੀਆਂ ਨੇ, ਐਚ ਐਫ ਆਪਣੇ ਐਚ ਆਰ ਐਫ ਇੱਕ, ਇੱਕ ਜਰਸੀ ਹੈ, ਇੱਕ ਸਾਹੀਵਾਲ ਹੈ। ਬਾਕੀ ਅਸੀਂ ਕਦੇ ਮੁੱਲ ਨਹੀਂ ਲਈ, ਅਸੀਂ ਆਪ ਆਪਦੇ ਘਰੇ ਜਿਹੜੇ ਹੁਣ ਇਹਨਾਂ ਦੇ ਫੀਡ ਹੁੰਦੇ ਨੇ ਤਿਆਰ, ਜਿਵੇਂ ਟੀਕਾ ਕੇਅਰ ਅਸੀਂ ਆਪ ਕਰਦੀ ਹਾਂ ਮੈਂ ਜਾਣੀ ਸਾਰਿਆਂ ਨੂੰ ਵੱਡੇ।
ਵੱਛੀਆਂ ਅਸੀਂ ਆਪ ਤਿਆਰ ਕਰਦੇ ਹਾਂ ਇਹਨਾਂ ਦੀਆਂ। ਮੈਸਾਂ ਦੇ ਵੀ ਜਿਹੜੇ ਹੁਣ ਮਗਰ ਝੋਟੀਆਂ ਨੇ, ਸਾਰੇ ਉਹ ਜਾਣੀ ਘਰ ਦੇ ਹੀ ਨੇ ਸਾਡੇ ਆਪਦੇ, ਕੋਈ ਅਸੀਂ ਇਹ ਨਹੀਂ ਹੈਗਾ ਵੀ ਮੈਂ ਬਾਹਰੋਂ ਲਿਆ ਜਾਂ ਐਂ ਲਿਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਭੈਣਾਂ ਨੂੰ ਵੀ ਇਹ ਖੇਤੀ ਤੋਂ ਇਲਾਵਾ ਡੈਰੀ ਫਾਰਮ ਦਾ ਧੰਦਾ ਬਹੁਤ ਵਧੀਆ। ਇਹ ਮਹੀਨੇ ਦੀ ਰੋਜ਼ ਹੀ ਰੋਜ਼ ਇੱਕ ਤਾਂ ਸੇਲ ਹੈ, ਕਿਉਂਕਿ ਮੈਂ ਆਪ ਕਰਦੀ ਹਾਂ, ਲੋਕਲ ਸੇਲ ਵੀ ਕਰਦੀ ਹਾਂ ਮੈਂ, ਅਸੀਂ ਡੈਰੀ 'ਚ ਵੀ ਪਾਉਂਦੇ ਹਾਂ। ਜਿਹੜੀ ਸਾਡੀ ਛੇ ਛੇ ਮਹੀਨਿਆਂ ਦੀ ਫਸਲ ਹੈ, ਉਹ ਸਾਡੇ ਲਈ ਬਚਤ ਹੀ ਬਚਤ ਹੈ। ਸਾਡਾ ਡੇਲੀ ਦਾ ਰੋਜ਼ ਦਾ ਖਰਚਾ ਕੱਢਦੀ ਹੈ।
ਅਸੀਂ ਆਪਣੇ ਡੇਅਰੀ ਫਾਰਮ ਨੂੰ ਪ੍ਰਫੁੱਲਤ ਕਰਨ ਲਈ ਮਹਿਕਮੇ ਦੀਆਂ ਹਦਾਇਤਾਂ ਦੇ ਅਨੁਸਾਰ ਮੱਕੀ ਦਾ ਸਾਈਲੇਜ ਪਾਉਂਦੇ ਹਾਂ, ਆਪਣੇ ਹੀ ਖੇਤਾਂ ਦੇ ਵਿੱਚ ਉਸ ਨੂੰ ਪੈਦਾਵਾਰ ਕਰ ਰਹੇ ਹਾਂ ਅਤੇ ਸਾਈਲੇਜ ਉਹਦਾ ਪਾ ਕੇ ਅਸੀਂ ਡੇਅਰੀ ਦਾ ਧੰਦੇ ਨੂੰ ਵੀ ਆਪਣਾ ਚਾਰ ਚੰਦ ਲਾ ਰਹੇ ਹਾਂ ਤਾਂ ਕਿ ਸਾਨੂੰ ਸਾਰਾ ਸਾਲ ਰੁਜ਼ਗਾਰ ਮਿਲ ਸਕੇ। ਜਿਸ ਤਰ੍ਹਾਂ ਮੈਂ ਪੰਜਾਹ ਪਚਵੰਜਾ ਏਕੜ ਦੀ ਖੇਤੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਵਰਾਇਟੀਆਂ ਬੀਜਦਾ, ਅਲੱਗ-ਅਲੱਗ ਤਰ੍ਹਾਂ ਦੇ, ਜਿਸ ਤਰ੍ਹਾਂ ਝੋਨੇ ਦੇ ਵਿੱਚ ਮਹਿਕਮੇ ਦੀਆਂ ਹਦਾਇਤਾਂ ਦੇ ਮੁਤਾਬਕ ਝੋਨਾ ਲਗਾਉਣ ਦੀ ਪੂਰੀ ਕੋਸ਼ਿਸ਼ ਕਰੀਦੀ ਆ ਤਾਂ ਕਿ ਸਾਡੇ ਪਾਣੀ ਦੀ ਬੱਚਤ ਹੋ ਸਕੇ। ਐਤਕੀ ਜਿਸ ਤਰ੍ਹਾਂ ਲੇਬਰ ਦੀ ਵੀ ਸਾਨੂੰ ਬੜੀ ਪ੍ਰੋਬਲਮ ਆਈ ਸੀ, ਪਰ ਲੇਕਿਨ ਅਸੀਂ ਫੇਰ ਵੀ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਹੀ ਵਰਾਇਟੀਆਂ ਦੇ ਚੁਆਇਸ ਕੀਤੀ। ਇੱਕ ਸੌ ਉਨੱਤੀ ਇਹਨਾਂ ਦੀ ਨਵੀਂ ਵਰਾਇਟੀ ਆਈ ਸੀ, ਜੋ ਕਿ ਸਾਨੂੰ ਮਹਿਕਮੇ ਨੇ ਦੱਸਣ ਦੇ ਮੁਤਾਬਕ ਅਸੀਂ ਉਹ ਵਰਾਇਟੀ ਦਾ ਉਚਾਰਨ ਕੀਤਾ। ਪੰਜ ਦਸ ਏਕੜ ਇੱਕ ਸੌ ਉਨੱਤੀ ਦੀ ਵਰਾਇਟੀ ਲਾਈ, ਇੱਕ ਸੌ ਇੱਕੀ ਦੀ ਵਰਾਇਟੀ ਲਾਈ ਔਰ ਬਾਕੀ ਦੀ ਇੱਕ ਸੌ ਪੂਸਾ ਚੁਤਾਲੀ ਵਰਾਇਟੀਆਂ ਲਾ ਰਹੇ ਹਾਂ ਅਤੇ ਇਹਨਾਂ ਦਾ ਡਿਫਰੈਂਸ ਦੇਖ ਰਹੇ ਹਾਂ ਵੀ ਇਹਨਾਂ ਦੇ ਵਿੱਚ ਝਾੜ ਦੇ ਵਿੱਚ ਸਾਨੂੰ ਅਲੱਗ-ਅਲੱਗ ਵਰਾਇਟੀਆਂ ਦੇ ਵਿੱਚ ਕੀ ਸਾਨੂੰ ਫਾਇਦਾ ਹੋਊਗਾ, ਅਤੇ ਆ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੂਸਾ ਚੁਤਾਲੀ ਵਰਾਇਟੀ ਹੈ, ਇਹ ਜ਼ਿਆਦਾ ਹੀ ਟਾਈਮ ਲੰਬਾ ਲੈ ਜਾਂਦੀ ਹੈ ਅਤੇ ਪਾਣੀ ਦਾ ਜ਼ਿਆਦਾ ਨੁਕਸਾਨ ਕਰਦੀ ਹੈ। ਅਗਰ ਇੱਕ ਸੌ ਇੱਕੀ ਔਰ ਉਨੱਤੀ ਇਹਦਾ ਮੁਕਾਬਲਾ ਕਰਦੀਆਂ ਨੇ ਤਾਂ ਸਾਨੂੰ ਇਹ ਲਾਉਣ ਦੇ ਵਿੱਚ ਹੀ ਜ਼ਿਆਦਾ ਬੈਨੀਫਿਟ ਰਹੂਗਾ। ਅਸੀਂ ਪੰਦਰਾਂ ਏਕੜ ਦੇ ਵਿੱਚ ਘੱਟੋ ਘੱਟ ਮੱਕੀ ਅਤੇ ਹੋਰ ਆਪਣੇ ਚਾਰੇ ਵਾਸਤੇ ਅਤੇ ਘਰ ਦੀਆਂ ਪਸ਼ੂਆਂ ਦੀ ਖੁਰਾਕ ਵਾਸਤੇ ਵੀ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਉਸ ਦੇ ਵਿੱਚੋਂ ਅਸੀਂ ਕੁਛ ਮੱਕੀ ਦਾ ਆਪਣੀ ਲੋੜ ਦੇ ਮੁਤਾਬਕ ਸਾਈਲੇਜ ਬਣਾ ਲੈਂਦੇ ਹਾਂ ਤਾਂ ਕਿ ਜੇ ਸਾਡੀ ਡੇਅਰੀ ਦੇ ਵਿੱਚ ਸਾਡੀ ਟਾਈਮ ਦੀ ਅਤੇ ਔਰ ਲੇਬਰ ਦੀ ਬੱਚਤ ਹੋ ਸਕੇ, ਤਾਂ ਕਿ ਸਾਨੂੰ ਡੇਅਰੀ ਦਾ ਧੰਦਾ ਜਿਹੜਾ ਸਾਡਾ ਪ੍ਰੋਫਿਟੇਬਲ ਹੋ ਸਕੇ, ਕਿਉਂਕਿ ਇਸ ਦੇ ਵਿੱਚ ਫੀਡ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਆ ਅਤੇ ਫੀਡ ਦਾ ਖਰਚਾ ਔਰ ਲੇਬਰ ਦਾ ਖਰਚਾ ਜ਼ਿਆਦਾ ਪੈ ਰਿਹਾ। ਅਗਰ ਅਸੀਂ ਫੀਡ ਦਾ ਖਰਚਾ ਘਟਾ ਲੈਂਦੇ ਹਾਂ ਤਾਂ ਸਾਨੂੰ ਡੇਅਰੀ ਪ੍ਰੋਫਿਟ ਦਾ ਧੰਦਾ ਹੈ।
ਮੇਰਾ ਨਾਂ ਡਾਕਟਰ ਲਵਲੀਸ਼ ਗਰਗ ਹੈ ਤੇ ਅੱਜ ਆਪਾਂ ਗੱਲ ਕਰਾਂਗੇ ਸਹਾਇਕ ਧੰਦਿਆਂ ਦੀ। ਸਹਾਇਕ ਧੰਦਾ ਇੱਕ ਉਹ ਧੰਦਾ ਹੁੰਦਾ ਜਿਹੜਾ ਕਿ ਆਪਾਂ ਮੇਨ ਜਿਵੇਂ ਆਪਾਂ ਖੇਤੀ ਕਰਦੇ ਹਾਂ, ਉਹਦੇ ਨਾਲ ਕੋਈ ਧੰਦਾ ਅਪਣਾ ਲਈਏ, ਚਾਹੇ ਉਹ ਡੇਅਰੀ ਦਾ, ਪੋਲਟਰੀ ਦਾ, ਬੀ ਕੀਪਿੰਗ ਦਾ, ਜਿਹਦੇ ਨਾਲ ਆਪਾਂ ਨੂੰ ਥੋੜ੍ਹੀ ਜਿਹੀ ਵੱਧ ਇਨਕਮ ਹੋ ਜੇ, ਇਸੇ ਨੂੰ ਸਹਾਇਕ ਕਹਿੰਦੇ ਹਾਂ। ਜਿਵੇਂ ਆਪਣੇ ਜੇ ਐਗਜ਼ਾਮਪਲ ਲਈਏ ਤਾਂ ਜੇ ਕੋਈ ਬੱਸ ਚਲਾਉਂਦਾ ਤਾਂ ਉਹਦੇ ਨਾਲ ਇੱਕ ਕਲੀਨਰ ਹੁੰਦਾ ਨਾਲ ਡਰਾਈਵਰ ਦੇ, ਉਹਦਾ ਸਹਾਇਕ ਹੁੰਦਾ ਕਿ ਬੱਸ ਕਿੱਥੋਂ ਮੋੜਨੀ ਹੈ, ਕਦੇ ਕੋਈ ਪ੍ਰੋਬਲਮ ਤਾਂ ਨਹੀਂ। ਉਸੇ ਤਰੀਕੇ ਨਾਲ ਜਦੋਂ ਆਪਾਂ ਕੋਈ ਧੰਦਾ ਸਹਾਇਤਾ ਦਾ ਕਰਦੇ ਹਾਂ ਤੇ ਉਹ ਜਿੱਥੋਂ ਆਪਾਂ ਦਸ ਹਜ਼ਾਰ ਧੰਦੇ ਤੋਂ ਇੱਕ ਦੋ ਹਜ਼ਾਰ ਲੈਂਦੇ ਤਾਂ ਉਹ ਸਾਡਾ ਸਹਾਇਕ ਧੰਦਾ ਬਣ ਜਾਂਦਾ ਅਤੇ ਸਾਡੀ ਉਹ ਆਮਦਨ ਦਾ ਵਾਧਾ ਕਰਦਾ। ਇਸ ਤਰੀਕੇ ਸਾਡੇ ਕੋਲ ਬਹੁਤ ਸਾਰੇ ਸਹਾਇਕ ਧੰਦੇ ਨੇ, ਜਿਨ੍ਹਾਂ ਵਿੱਚੋਂ ਆਪਾਂ ਨੂੰ ਮੈਂ ਕਿਹਾ ਕਿ ਉਹਦੇ ਵਿੱਚ ਗੱਲ ਕਰੀਏ ਤਾਂ ਡੇਅਰੀ ਫਾਰਮਿੰਗ, ਫਿਰ ਪੋਲਟਰੀ ਫਾਰਮਿੰਗ, ਪਿਗਰੀ, Then bee keeping, then ਉਸ ਤੋਂ ਬਾਅਦ ਮਸ਼ਰੂਮ ਕਲਟੀਵੇਸ਼ਨ, ਇਸ ਤਰੀਕੇ ਬਾਗ ਲਾਉਣੇ, ਇਸ ਇਸ ਤਰ੍ਹਾਂ ਦੇ ਕਈ ਸਾਰੇ ਧੰਦੇ ਆ ਜਿਹਨੂੰ ਅਸੀਂ ਐਜ਼ ਏ ਸਹਾਇਕ ਧੰਦੇ ਜਾਂ ਸਹਾਇਕ ਕਿੱਤੇ ਦੇ ਤੌਰ 'ਤੇ ਅਪਣਾ ਸਕਦੇ ਹਾਂ। ਸਭ ਤੋਂ ਪਹਿਲਾਂ ਸਹਾਇਕ ਧੰਦਾ ਲਾਉਣ ਵਾਸਤੇ ਆਪਾਂ ਨੂੰ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਹ ਬੜਾ ਜ਼ਰੂਰੀ ਹੈ। ਸਹਾਇਕ ਧੰਦਾ ਅਪਣਾਉਣ ਲਈ ਸਭ ਤੋਂ ਜਿਹੜੀ ਮੁੱਢਲੀ ਚੀਜ਼ ਹੈ, ਉਹ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਵਾਸਤੇ ਉਹਦੀ ਜਾਣਕਾਰੀ ਹੁੰਦੀ ਹੈ, ਉਹਦੇ ਬਾਰੇ ਉਹਦੀ ਜਿਹਨੂੰ ਆਪਾਂ ਸਿਖਲਾਈ ਲਈ ਹੋਣੀ ਚਾਹੀਦੀ ਹੈ। ਜੇ ਆਪਾਂ ਨੂੰ ਸਿਖਲਾਈ ਨਹੀਂ ਤਾਂ ਆਪਾਂ ਧੰਦਾ ਸ਼ੁਰੂ ਕਰ ਲਿਆ ਤਾਂ ਆਪਾਂ ਕਈ ਵਾਰ ਉਹਦੇ ਵਿੱਚ ਮਾਰ ਖਾ ਜਾਂਦੇ ਹਾਂ। ਮੈਂ ਇੱਕ ਐਗਜ਼ਾਮਪਲ ਦੇਊਂਗਾ ਕਿ ਮੇਰੇ ਕੋਲ ਫਿਰੋਜ਼ਪੁਰ ਕੁਝ ਬੰਦੇ ਕੰਮ ਸਿੱਖਣ ਲਈ ਆਉਣ ਤੋਂ ਪਹਿਲਾਂ ਹੀ ਆਪਦਾ ਕੰਮ ਸ਼ੁਰੂ ਕਰ ਚੁੱਕੇ ਸੀ ਖੁੰਬਾਂ ਦਾ। ਉਹਨਾਂ ਨੇ ਖੁੰਬਾਂ ਦੀ ਕਾਸ਼ਤ ਸ਼ੁਰੂ ਕਰ ਲਈ ਬਿਨਾਂ ਸਿਖਲਾਈ ਲਏ ਅਤੇ ਦੋ ਤਿੰਨ ਲੱਖ ਰੁਪਈਆ ਵੀ ਲਾ ਤਾ ਅਤੇ ਉਹ ਖੁੰਬਾਂ ਦੇ ਵਿੱਚ ਫੇਲ ਹੋ ਗਏ ਕਿਸੇ ਕਾਰਨ ਕਰਕੇ। ਅਤੇ ਉਹ ਬਾਅਦ 'ਚ ਜਿਹੜਾ ਵੀ ਕੋਈ ਖੁੰਬਾਂ ਦਾ ਕੰਮ ਸ਼ੁਰੂ ਕਰਨ ਲੱਗੇ, ਉਹਨੂੰ ਕਹਿ ਦਿਆ ਕਰਨ, ਯਾਰ ਇਹ ਤਾਂ ਕੋਈ ਪ੍ਰੋਫਿਟੇਬਲ ਕੰਮ ਨਹੀਂ ਹੈ। ਉਹ ਜਿਹੜੇ ਬੰਦੇ ਮੇਰੇ ਕੋਲ ਟ੍ਰੇਨਿੰਗ ਵਾਸਤੇ, ਉਹਨਾਂ ਨੇ ਫਲਾਨਾ ਤਾਂ ਐਂ ਕਹਿੰਦਾ। ਮੈਂ ਕਿਹਾ ਉਹ ਫਲਾਨੇ ਨੂੰ ਨਾਲ ਲੈ ਕੇ ਆਓ ਮੇਰੇ ਕੋਲੇ। ਉਹਨੂੰ ਲੈ ਆਏ। ਮੈਂ ਉਹਨੂੰ ਪੁੱਛਿਆ ਦੋ ਤਿੰਨ ਗੱਲਾਂ ਵੀ ਭਾਈ ਤੂੰ ਟ੍ਰੇਨਿੰਗ ਕਿੱਥੋਂ ਲਈ ਸੀ? ਕਹਿੰਦਾ ਜੀ ਸਿਖਲਾਈ ਤਾਂ ਮੈਂ ਲਈ ਨਹੀਂ ਸੀ। ਮੈਂ ਹੋਰ ਕਿਤੋਂ ਜਾਣ ਕੇ ਲਈ? ਕਿਸੇ ਤੋਂ ਨਹੀਂ, ਮੈਂ ਤਾਂ ਇੱਧਰੋਂ ਉੱਧਰੋਂ ਪੜ੍ਹਿਆ ਅਤੇ ਕੰਮ ਸ਼ੁਰੂ ਕਰ ਲਿਆ। ਅਤੇ ਉਹਦੇ ਵਿੱਚ ਕਿੱਥੇ ਤੈਨੂੰ ਪ੍ਰੋਬਲਮ ਆਈ? ਉਹਨੂੰ ਉਹ ਵੀ ਨਹੀਂ ਪਤਾ। ਫਿਰ ਮੈਂ ਉਹਨੂੰ ਕੁਝ ਗੱਲਾਂ ਪੁੱਛੀਆਂ ਅਤੇ ਉਹਨੂੰ ਉਸ ਦੇ ਵਿੱਚ ਮੈਨੂੰ ਅੰਦਾਜ਼ਾ ਹੋਇਆ ਵੀ ਇਹਨੂੰ ਕਿਸ ਜਗ੍ਹਾ 'ਤੇ ਪ੍ਰੋਬਲਮ ਹੈ। ਫਿਰ ਮੈਂ ਉਹਨੂੰ ਕਿਹਾ ਵੀ ਜੇ ਸਿਖਲਾਈ ਲਈ ਹੁੰਦੀ ਤੈਨੂੰ ਇਹ ਪ੍ਰੋਬਲਮ ਕਦੇ ਵੀ ਨਹੀਂ ਆਉਂਦੀ ਸੀ। ਤਾਂ ਇਸ ਕਰਕੇ ਸਿਖਲਾਈ ਦਾ ਲੈਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਹੋਰ ਐਗਜ਼ਾਮਪਲ ਆਪ ਲਈ ਵੀ ਦਿੰਦਾ ਹੁੰਦਾ ਕਿ ਜੇ ਆਪਾਂ ਕੋਈ ਕਾਰ ਸਿੱਖਣੀ ਆ ਤਾਂ ਉਹਦੀ ਪਹਿਲਾਂ ਆਪਾਂ ਸਿਖਲਾਈ ਲੈਂਦੇ ਹਾਂ, ਫਿਰ ਆਪਾਂ ਉਹਦੀ ਡਰਾਈ ਡਰਾਈਵਿੰਗ ਟੈਸਟ ਦੇਣ ਜਾਂਦੇ ਹਾਂ, ਤਾਂ ਹੀ ਆਪਾਂ ਕਲੀਅਰ ਕਰਦੇ ਹਾਂ, ਆਪਾਂ ਨੂੰ ਪਤਾ ਹੁੰਦਾ। ਕਈ ਵਾਰ ਆਪਾਂ ਨੂੰ ਗੇਅਰ ਪਾਉਣਾ ਤਾਂ ਆਉਂਦਾ ਹੁੰਦਾ, ਗੱਡੀ ਵੀ ਚਲਾ ਲੈਂਦੇ ਹਾਂ, ਪਰ ਉਹਦੀਆਂ ਮੁੱਢਲੀਆਂ ਜਿਹੜੀਆਂ ਬਰੀਕੀਆਂ ਹੁੰਦੀਆਂ ਉਹ ਨਹੀਂ ਪਤਾ ਹੁੰਦਾ। ਸਿਮਿਲਰਲੀ ਸਵਿਮਿੰਗ ਕਰਦੇ ਹਾਂ, ਜੇ ਆਪਾਂ ਤੈਰਨਾ ਹੀ ਸਿੱਖਣ ਲਈ ਜਾਂਦੇ ਹਾਂ ਅਤੇ ਉੱਥੋਂ ਸਿੱਖਦੇ ਨਹੀਂ ਤਾਂ ਆਪਾਂ ਨੂੰ ਤੈਰਨਾ ਨਹੀਂ ਆਉਂਦਾ, ਕਿਉਂਕਿ ਉਹਦੇ ਵਿੱਚ ਤਾਂ ਮੌਤ ਸਾਹਮਣੇ ਲਿਖੀ ਆ, ਅੱਧਾ ਸੈਕਿੰਡ ਵੱਧ ਵੱਧ ਗਿਆ ਤਾਂ ਸਾਡੀ ਮੌਤ ਹੋ ਜਾਂਦੀ ਆ। ਤੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸਿਖਲਾਈ ਦਾ ਬਹੁਤ ਹੀ ਜ਼ਿਆਦਾ ਲੈਣ ਦੀ ਜ਼ਰੂਰਤ ਹੈ। ਅਤੇ ਇਹ ਚੀਜ਼ ਕੋਈ ਵੀ ਧੰਦਾ ਅਪਣਾਈ ਕਰਨਾ ਤਾਂ ਉਹਦੇ ਵਿੱਚ ਸਾਨੂੰ ਪਹਿਲੀ ਜਿਹੜੀ ਸ਼ਰਤ ਆ ਉਹਦੇ ਬਾਰੇ ਸਾਨੂੰ ਜਾਣਕਾਰੀ ਹੋਣਾ, ਅਤੇ ਉਹ ਜਾਣਕਾਰੀ ਸਾਡੇ ਕੋਲ ਇੱਕ ਕੋਈ ਸਿਖਲਾਈ ਕੀਤੀ ਹੋਊਗੀ ਤਾਂ ਹੀ ਮਿਲਦੀ ਹੈ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਪੰਜਾਬ ਦੇ ਹੋਰ ਖੇਤੀਬਾੜੀ ਨਾਲ ਜੁੜੇ ਕਈ ਵਿਭਾਗਾਂ ਦੁਆਰਾ ਕਿਸਾਨਾਂ ਨੂੰ ਖੇਤੀ ਸਹਾਇਕ ਕਿੱਤਿਆਂ ਸੰਬੰਧੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਕਿਸਾਨ ਛੋਟੇ ਪੱਧਰ ਅਤੇ ਘੱਟ ਲਾਗਤ 'ਤੇ ਆਪਣੀ ਇੱਛਾ ਅਤੇ ਸਹੂਲਤ ਅਨੁਸਾਰ ਕੋਈ ਵੀ ਖੇਤੀ ਸਹਾਇਕ ਕਿੱਤਾ ਅਪਣਾ ਸਕਦੇ ਹਨ ਅਤੇ ਵਧੀਆ ਆਮਦਨ ਹਾਸਲ ਕਰ ਸਕਦੇ ਹਨ।
ਸਾਨੂੰ ਹੋਰ ਸਹਾਇਕ ਕਿੱਤਿਆਂ ਬੰਨੀ ਵੀ ਥੋੜ੍ਹਾ ਜਿਹਾ ਉਪਰਾਲਾ ਕਰਨਾ ਪਊਗਾ। ਉਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਟਾਈਮ ਮਸ਼ਰੂਮ ਦੇ ਵਿੱਚ ਵੀ ਕੱਢਦਾ ਹਾਂ, ਪਰ ਲੇਕਿਨ ਉਹਦਾ ਮੰਡੀਕਰਨ ਕਰਨ ਵਾਸਤੇ ਮੇਰੇ ਕੋਲ ਇੰਨੀ ਮੈਨ ਪਾਵਰ ਨਾ ਹੋਣ ਦੇ ਨਾਲ ਹੀ ਉਹ ਉਹਦੇ ਵਿੱਚ ਮੈਨੂੰ ਜ਼ਿਆਦਾ ਸਮੱਸਿਆ ਖੜ੍ਹੀ ਹੋਈ, ਤਾਂ ਕਿ ਉਹ ਡੇਲੀ ਦਾ ਇੱਕ ਰੂਟੀਨ ਸੀ ਔਰ ਅਸੀਂ ਉਹਨੂੰ ਲੌਂਗ ਟਾਈਮ ਅਸੀਂ ਨਹੀਂ ਰੱਖ ਸਕਦੇ। ਉਹ ਡੇਲੀ ਦੀ ਡੇਲੀ ਪ੍ਰੋਡਕਟ ਨੂੰ ਜੇ ਅਗਰ ਰੱਖਦੇ ਹਾਂ ਔਰ ਯੂਜ਼ ਕਰਦੇ ਹਾਂ ਤਾਂ ਹੀ ਉਹਦਾ ਸਾਨੂੰ ਜ਼ਿਆਦਾ ਫਾਇਦੇ ਮਿਲ ਸਕਦੇ ਹਨ। ਉਸ ਦੇ ਨਾਲ ਹੀ ਮੈਂ ਆਪਣੀ ਸੋਚ ਦੇ ਹਿਸਾਬ ਦੇ ਨਾਲ ਮਹਿਕਮੇ ਦੇ ਮਹਿਕਮੇ ਤੋਂ ਸਿੱਖ ਸਿੱਖ ਕੇ ਮੈਂ ਥੋੜ੍ਹਾ ਜਿਹਾ ਆਪਣਾ ਮੱਛੀ ਫਾਰਮ ਦਾ ਇੱਕ ਉਪਰਾਲਾ ਕੀਤਾ ਅਤੇ ਮਹਿਕਮੇ ਦੇ ਵਿੱਚੋਂ ਰਹੂ, ਕਤਲਾ ਅਤੇ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਮੱਛੀ ਰੱਖਣ ਦੀ ਕੋਸ਼ਿਸ਼ ਕੀਤੀ ਔਰ ਦੇਖਿਆ ਕਿ ਮੈਨੂੰ ਇਸ ਦੇ ਵਿੱਚ ਕੀ ਬੈਨੀਫਿਟ ਹੋਊਗਾ। ਇਹ ਐਤਕੀ ਮੇਰਾ ਫਸਟ ਵਾਰ ਦਾ ਤਜਰਬਾ ਹੋਇਆ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਹੋਰ ਹੁੰਦਾ ਹੋਇਆ ਆਲੇ ਦੁਆਲੇ ਬਾਹਰ ਘੁੰਮਣ ਫਿਰਨ ਕਰਕੇ, ਚਲੋ ਬਾਹਰ ਮਹਿਕਮੇ ਦੀਆਂ ਵੀ ਸੋਚ ਦੇ ਹਿਸਾਬ ਦੇ ਨਾਲ ਮੈਂ ਬਾਹਰ ਜ਼ਿਮੀਂਦਾਰਾਂ ਦੇ ਫਾਰਮਾਂ ਦੇ ਉੱਤੇ ਘੁੰਮਣ ਦੇ ਨਾਲ ਮੈਂ ਗੋਟਸ ਫਾਰਮ ਦਾ ਵੀ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਕੋਸ਼ਿਸ਼ ਕੀਤੀ ਤਾਂ ਕਿ ਮੇਰੇ ਸਹਾਇਕ ਧੰਦੇ ਦੇ ਨਾਲ ਮੇਰੇ ਸ ਘਰ ਦਾ ਜਿਹੜਾ ਵਧੀਆ ਬਜਟ ਚੱਲੀ ਜਾਵੇ, ਹਰ ਸਾਰਾ ਸਾਲ ਚੱਲੀ ਜਾਵੇ। ਅਤੇ ਉਸ ਤੋਂ ਇਲਾਵਾ ਅਸੀਂ ਸੋਆਬੀਨ ਦੀ ਬੀ ਬੀਜ ਕੇ ਦੇਖੀ ਅਤੇ ਸੋਆਬੀਨ ਦੇ ਬੀਜਣ ਨਾਲ ਐਤਕੀ ਮੈਂ ਫਸਟ ਵਾਰ ਪਾਣੀ ਦੀ ਜਿਸ ਤਰ੍ਹਾਂ ਮਹਿਕਮਾ ਜ਼ੋਰ ਲਾ ਰਿਹਾ ਵੀ ਪਾਣੀ ਦੀ ਆ ਬਹੁਤ ਨੁਕਸਾਨ ਹੋ ਰਿਹਾ, ਅਤੇ ਮੈਂ ਆਪਣੀ ਛੋਟੀ ਜਿਹੀ ਉਪਰਾਲਾ ਕਰਕੇ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਮੈਂ ਥੋੜ੍ਹਾ ਜਿਹਾ ਏਕੜ ਦੇ ਅੱਧਾ ਏਕੜ ਨਰਮਾ ਦੇਖਿਆ ਵੀ ਨਰਮੇ ਦੇ ਵਿੱਚ ਔਰ ਸਾਨੂੰ ਇਸ ਦੇ ਝੋਨੇ ਦੇ ਵਿੱਚ ਕੀ ਡਿਫਰੈਂਸ ਆ ਰਿਹਾ ਔਰ ਕਿੰਨਾ ਸਾਡਾ ਇਹਦੇ ਵਿੱਚ ਨ ਪ੍ਰੋਫਿਟੇਬਲ ਸਾਨੂੰ ਕੀ ਬਚ ਰਿਹਾ। ਕਿ ਇੱਕ ਜ਼ਿਮੀਂਦਾਰ ਦਾ ਇੱਕ ਧੰਦਾ ਇੱਕ ਇਹੋ ਜਿਹਾ ਧੰਦਾ ਰਹਿ ਗਿਆ ਹੈ ਜਿਹੜਾ ਕਿ ਜੇ ਨਫਾ ਨੁਕਸਾਨ ਅਸੀਂ ਨਾਲ ਦੀ ਨਾਲ ਇਹਦਾ ਨਹੀਂ ਕਰ ਰਹੇ ਤਾਂ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਜ਼ਿਆਦਾ ਨੁਕਸਾਨੇਬਲ ਹੋਵੇਗਾ। ਉਸ ਤੋਂ ਉਪਰਾਲਾ ਫਿਰ ਅਸੀਂ ਥੋੜ੍ਹਾ ਜਿਹਾ ਇੱਕ ਬਾਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਅਤੇ ਉਸ ਦੇ ਵਿੱਚ ਅਸੀਂ ਪੰਦਰਾਂ ਵੀਹ ਬੂਟੇ ਮਹਿਕਮੇ ਦੀਆਂ ਹਦਾਇਤਾਂ ਦੇ ਹਿਸਾਬ ਦੇ ਨਾਲ ਆਂਵਲੇ ਦੇ ਬੂਟੇ ਲਾਏ, ਕੁਛ ਮੁਰੱਬੇ ਦੇ ਬੂਟੇ ਲਾਏ, ਕੁਛ ਸੇਬ ਦੇ ਬੂਟੇ ਲਾਏ, ਤਾਂ ਕਿ ਸੇਬ ਸਾਡੇ ਕਹਿੰਦੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਹੋ ਸਕਦਾ ਜਾਂ ਨਹੀਂ ਹੋ ਸਕਦਾ। ਉਹ ਹਲੇ ਮੇਰਾ ਛੋਟਾ ਜਿਹਾ ਇੱਕ ਉਪਰਾਲਾ ਹੈ ਅਤੇ ਇਸ ਤਰ੍ਹਾਂ ਅਸੀਂ ਥੋੜ੍ਹੀ ਥੋੜ੍ਹੀ ਆਪਣੇ ਕਦਮ ਖੇਤੀ ਡਾਈਵਰਸ਼ਨ ਵੱਲ ਜ਼ਿਆਦਾ ਵਧਾ ਰਹੇ ਹਾਂ ਤਾਂ ਕਿ ਅਸੀਂ ਇਹ ਫਸਲੀ ਚੱਕਰ ਦੇ ਵਿੱਚੋਂ ਨਿਕਲ ਸਕੀਏ। ਜਿਹੜਾ ਧੰਦਾ ਸਾਨੂੰ ਪ੍ਰੋਫਿਟੇਬਲ ਲੱਗੇਗਾ, ਉਸ ਧੰਦੇ ਵੱਲ ਅਸੀਂ ਆਪਣਾ ਮੋੜਾ ਪਾਵਾਂਗੇ। ਜਿਹੜੀ ਮਸ਼ਰੂਮ ਦਾ ਥੋੜ੍ਹਾ ਜਿਹਾ ਉਪਰਾਲਾ ਕੀਤਾ ਸੀਗਾ, ਉਹ ਮੈਂ ਬਟਰ ਮਸ਼ਰੂਮ ਦਾ ਆਪਣੇ ਸੀਜ਼ਨ ਲਈ ਬਟਰ ਮਸ਼ਰੂਮ ਲਾ ਰਿਹਾ ਹਾਂ। ਜਿਸ ਤਰ੍ਹਾਂ ਸੌ ਬੈਗ ਤੋਂ ਉੱਤੇ ਹੀ ਮੈਂ ਉਸ ਦਾ ਕੰਮ ਸਟਾਰਟ ਕੀਤਾ ਸੀ ਅਤੇ ਉਸ ਦਾ ਜੋ ਡੇਲੀ ਪ੍ਰੋਡਕਸ਼ਨ ਹੁੰਦੀ ਸੀ ਉਹ ਮੇਰੀ ਤਕਰੀਬਨ ਪੰਜ ਦਸ ਕਿਲੋ ਜੋ ਮਸ਼ਰੂਮ ਪੈਦਾ ਹੋਣੀ ਤਾਂ ਉਹ ਮੇਰੀ ਲੋਕਲ ਮਾਰਕੀਟ ਦੇ ਵਿੱਚ ਹੀ ਵਿਕ ਜਾਂਦੀ ਸੀ। ਵਿੱਚੇ ਮੇਰੇ ਕੋਲ ਡੈਰੀ ਦਾ, ਖੇਤੀਬਾੜੀ ਦਾ ਅਤੇ ਹੋਰ ਸਾਰੇ ਕਾਰੋਬਾਰ ਹੋਣ ਕਰਕੇ ਮੈਂ ਉਸ ਨੂੰ ਜ਼ਿਆਦਾ ਤਵੱਜੂ ਨਹੀਂ ਦੇ ਸਕਿਆ।
ਇਸ ਸਿਸਟਮ ਨੂੰ ਆਪਣਾ ਆਪਾਂ ਇੱਕ ਵੱਡੇ ਲੈਵਲ 'ਤੇ ਵੀ ਆਪਾਂ ਅਪਣਾ ਸਕਦੇ ਹਾਂ, ਜਿਸਸੇ ਕੀ ਹੁੰਦਾ ਹੈ, ਜਿਹੜਾ ਵੀ ਕਭੀ ਕਭਾਰ ਮੌਸਮੀ ਮਾਰ ਪੈ ਜਾਂਦੀ ਹੈ ਤਾਂ ਫਸਲ ਚੰਗੀ ਨਹੀਂ ਹੋ ਪਾਉਂਦੀ ਹੈ, ਤਾਂ ਉਸਸੇ ਕੀ ਹੁੰਦਾ, ਆਪਣੀ ਰੈਗੂਲਰ ਇਨਕਮ ਬਣੀ ਰਹਿੰਦੀ ਹੈ ਔਰ ਕੋਈ ਵੀ ਆਪਾਂ ਜਿਹੜਾ ਵੀ ਰਿਸਕ ਫੈਕਟਰ ਹੁੰਦਾ ਉਹ ਕਵਰ ਹੋ ਜਾਂਦਾ ਹੈ। ਨਾਲ ਨਾਲ ਮੈਂ ਕਿਸਾਨ ਵੀਰੋਂ ਸੇ ਇਹ ਵੀ ਕਹੂੰਗਾ, ਜਿਹੜੇ ਵੀ ਖੇਤੀਬਾੜੀ ਨਾਲ ਜਿਹੜੇ ਵੀ ਸਹਾਇਕ ਧੰਦੇ ਹੁੰਦੇ ਆ, ਸਹਾਇਕ ਧੰਦੇ ਵਿੱਚ ਪਸ਼ੂ ਪਾਲਣ ਵਿੱਚ ਤੁਸੀਂ ਬੱਕਰੀ ਪਾਲਣ, ਅੱਜ ਕੱਲ੍ਹ ਬੱਕਰੀ ਪਾਲਣ ਅਤੇ ਸੂਰ ਪਾਲਣ ਬਹੁਤ ਜ਼ਿਆਦਾ ਪ੍ਰਚਲਨ ਵਿੱਚ ਆ ਰਹਾ ਹੈ। ਇਸਸੇ ਕੀ ਹੈ ਨਾ, ਕਮਾਈ ਵੀ ਬਹੁਤ ਵੱਧ ਹੈ ਔਰ ਜਿਹੜਾ ਵੀ ਖਰਚਾ ਖਰਚਾ ਜੋ ਜਿਹੜਾ ਹੁੰਦਾ ਹੈ ਉਹ ਮੇਨਲੀ ਫੀਡ 'ਤੇ ਹੁੰਦਾ ਹੈ, ਤਾਂ ਫੀਡ ਉੱਤੇ ਆਪਾਂ ਖਰਚਾ ਬਹੁਤ ਬਚਾ ਸਕਦੇ ਹਾਂ, ਤਾਂ ਕਿਸਾਨ ਵੀਰੋਂ ਨੂੰ ਕਾਫੀ ਮੁਨਾਫਾ ਵਧ ਵੱਧ ਸਕਦਾ ਹੈ। ਔਰ ਇਸਮੇਂ ਕੋਈ ਤੁਹਾਨੂੰ ਇੱਕ ਅਲੱਗ ਸੇ ਸਿਸਟਮ ਜਨਰੇਟ ਕਰਨ ਦੀ, ਇੱਕ ਅਲੱਗ ਸੇ ਸਿਸਟਮ ਬਣਾਉਣ ਦੀ ਲੋੜ ਵੀ ਨਹੀਂ ਹੈ। ਤੁਸੀਂ ਆਪਣੀ ਖੇਤੀਬਾੜੀ ਨਾਲ ਵੀ ਇਹ ਇਹ ਕੰਮ ਕਰ ਸਕਦੇ ਹੋ, ਜਿਸ ਸੇ ਤੁਹਾਡਾ ਮੁਨਾਫਾ ਬਹੁਤ ਜ਼ਿਆਦਾ ਵਧ ਜਾਏਗਾ। ਆਪਾਂ ਫਿਸ਼ ਫਾਰਮਿੰਗ ਦੀ ਗੱਲ ਕਰਦੇ ਹਾਂ, ਇੱਕ ਮੱਛੀ ਪਾਲਣ ਦੀ। ਮੱਛੀ ਆਪਾਂ ਦੇਖਦੇ ਹਾਂ, ਜਿਹੜੀ ਵੀ ਮੱਛੀ ਹੈ ਆਪਾਂ ਦੂਜੇ ਸਟੇਟ ਸੇ ਆਪਾਂ ਇੰਪੋਰਟ ਕਰਦੇ ਹਾਂ, ਆਪਣੇ ਸਟੇਟ ਵਿੱਚ ਲਾਉਂਦੇ ਹਾਂ ਖਾਣ ਵਾਸਤੇ। ਯਦੀ ਉਸ ਉਸਕੋ ਆਪਾਂ ਆਪਣੇ ਇੱਥੇ ਹੀ ਇੱਕ ਮੱਛੀ ਦੀ ਫਾਰਮਿੰਗ ਆਪਾਂ ਸਟਾਰਟ ਕਰਦੇ ਹਾਂ, ਇੱਕ ਤਾਲਾਬ ਦੀ ਲੋੜ ਪੈਂਦੀ ਹੈ, ਇੱਥੇ ਲੇਬਰ ਦੀ ਰਿਕੁਆਇਰਮੈਂਟ ਬਹੁਤ ਘੱਟ ਹੈ, ਲੇਬਰ ਦੀ ਲੋੜ ਬਹੁਤ ਘੱਟ ਹੁੰਦੀ ਹੈ। ਨਾਲ ਇਹਨਾਂ ਦੀ ਜਿਹੜੀ ਜਿਹੜੀ ਸਾਂਭ ਸੰਭਾਲ ਹੈ ਉਹ ਬੜੀ ਸੌਖੀ ਹੁੰਦੀ ਹੈ, ਨਾਲ ਤੁਹਾਨੂੰ ਫਾਇਦਾ ਵੀ ਬਹੁਤ ਜ਼ਿਆਦਾ ਮਿਲ ਜਾਂਦਾ ਹੈ ਔਰ ਕੋਈ ਵੀ ਇਸਮੇਂ ਨੁਕਸਾਨ ਹੁੰਦਾ ਨਹੀਂ ਹੈ, ਕਿਉਂਕਿ ਇੱਥਾ ਰੋਜ਼ ਡੇਲੀ ਦਾ ਕੰਮ ਨਹੀਂ ਹੁੰਦਾ, ਰੋਜ਼ ਰੋਜ਼ ਦਾ ਕੰਮ ਨਹੀਂ ਹੁੰਦਾ। ਸਾਲ ਮੈਂ ਦੋ ਜਾਂ ਤਿੰਨ ਵਾਰ ਤੁਹਾਨੂੰ ਆਪਣੇ ਤਾਲਾਬ ਸੇ ਮੱਛੀ ਕੱਢਣੀ ਪੈਂਦੀ ਹੈ ਔਰ ਤੁਹਾਨੂੰ ਬਹੁਤ ਜ਼ਿਆਦਾ ਮੁਨਾਫਾ ਹੋ ਜਾਂਦਾ ਹੈ। ਤੋ ਕਿਸਾਨ ਵੀਰ ਇਸ ਪਾਸੇ ਵੀ ਆਪਣਾ ਧਿਆਨ ਲਗਾ ਸਕਦੇ ਹੈ ਆਪਣੀ ਖੇਤੀਬਾੜੀ ਵਿੱਚ ਮੁਨਾਫਾ ਕਮਾਉਣ ਲਈ।
ਮੇਰਾ ਨਾਮ ਪ੍ਰਾਗਵੀਰ ਸਿੰਘ, ਪਿੰਡ ਬਿਲਗਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਾਹਨੇਵਾਲ ਹੈ। ਅਸੀਂ ਡੇਅਰੀ ਫਾਰਮਿੰਗ ਦਾ ਧੰਦਾ ਕਰਦੇ ਹਾਂ, ਜੋ ਕਿ ਸਾਡਾ ਜੱਦੀ ਪੁਸ਼ਤੀ ਧੰਦਾ ਹੈ। ਮੈਂ ਆਪਣੇ ਫਾਦਰ ਸਾਹਿਬ ਨਾਲ ਡੈ ਡੇਅਰੀ ਫਾਰਮ ਦਾ ਧੰਦਾ ਕਰਦਾ ਹਾਂ, ਜੋ ਕਿ ਇੱਕ ਲਾਹੇਵੰਦ ਧੰਦਾ ਹੈ, ਜੋ ਕਿ ਸਾਡਾ ਜੱਦੀ ਪੁਸ਼ਤੀ ਧੰਦਾ ਹੈ, ਜੋ ਕਿ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਦੇ ਬਜ਼ੁਰਗਾਂ ਤੋਂ ਮਿਲਿਆ ਹੈ। ਸਾਡੇ ਕੋਲ ਟੋਟਲ ਪੰਜਾਹ ਪਸ਼ੂ ਹਨ, ਜਿਨ੍ਹਾਂ ਦਾ ਲਗਭਗ ਡੇਢ ਤੋਂ ਦੋ ਕੁਆਂਟਲ ਦੁੱਧ ਪੈਦਾ ਹੁੰਦਾ ਹੈ। ਸਾਡੇ ਕੋਲ ਮੱਝਾਂ ਦਾ ਹੈਗਾ ਮੁਰ੍ਹਾ ਨਸਲ, ਗਾਈਆਂ ਵਿੱਚ ਸਾਡੇ ਕੋਲ ਹੈਗੀ ਹੈ ਜਰਸੀ, ਜਰਸੀ ਬਰੀਡ ਹੈਗੀ ਹੈ, ਐਚ ਐਫ ਅਤੇ ਸਾਹੀਵਾਲ। ਜੋ ਪਸ਼ੂਆਂ ਦੀ ਫੀਡ ਹੈ ਬਹੁਤ ਕੋਸਟਲੀ ਪੈਂਦੀ ਹੈ, ਜਿਸ ਕਰਕੇ ਅਸੀਂ ਆਪਣੇ ਖੇਤਾਂ ਵਿੱਚ ਹਰਾ ਚਾਰਾ ਆਪ ਤਿਆਰ ਕਰਦੇ ਹਾਂ। ਜਿਵੇਂ ਕਿ ਅਸੀਂ ਮੱਕੀ ਤਿਆਰ ਕੀਤੀ ਆ ਅਤੇ ਉਹਦਾ ਸਾਈਲੇਜ ਪਾਇਆ, ਜਿਸ ਦੇ ਨਾਲ ਪਸ਼ੂਆਂ ਦੀ ਦੁੱਧ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਵੱਧਦੀ ਹੈ, ਜਿਸ ਦੇ ਨਾਲ ਪਸ਼ੂਆਂ ਨੂੰ ਨਿਊਟਰੀ ਨਿਊਟ੍ਰੀਸ਼ਨ ਦੇ ਵਿੱਚ ਵੀ ਬਹੁਤ ਫਾਇਦਾ ਹੁੰਦਾ ਹੈ। ਸਾਨੂੰ ਇਕੱਲਾ ਹਰੇ ਚਾਰੇ ਦੇ ਉੱਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਨਵੇਂ ਨਵੇਂ ਚਾਰੇ, ਨਵੀਂ ਨਵੀਂ ਤਕਨੀਕ ਅਪਣਾਉਣੇ ਚਾਹੀਦੇ ਹਨ। ਜਿਵੇਂ ਕਿ ਅਸੀਂ ਹੁਣ ਸੇਲੇਜ ਪਾਇਆ, ਜਿਸ ਦੇ ਨਾਲ ਦੁੱਧ ਦੀ ਪ੍ਰੋਡਕਸ਼ਨ ਬਹੁਤ ਇਨਕਰੀਜ਼ ਹੋਈ ਹੈ ਅਤੇ ਸਾਨੂੰ ਇਸ ਦੇ ਵਿੱਚ ਲੇਬਰ ਦੀ ਬਹੁਤ ਪ੍ਰੋਬਲਮ ਆਉਂਦੀ ਆ। ਸੇਲੇਜ ਪਾਉਣ ਕਰਕੇ ਸਾਡੀ ਲੇਬਰ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਹੈ, ਜਿਸ ਦੇ ਕਰਕੇ ਸਾਡਾ ਟਾਈਮ ਵੀ ਬਹੁਤ ਘੱਟ ਲੱਗਦਾ ਹੈ ਅਤੇ ਅਸੀਂ ਹੋਰ ਹੋਰ ਧੰਦਿਆਂ ਵੱਲ ਵੀ ਧਿਆਨ ਦੇ ਸਕਦੇ ਹਾਂ।
ਜੇ ਜ਼ਿਮੀਂਦਾਰ ਕੋਲੇ ਮੈਨ ਪਾਵਰ, ਜ਼ਿਮੀਂਦਾਰ ਕੋਲ ਖੇਤੀ ਘੱਟ ਆ, ਤਾਂ ਜ਼ਿਮੀਂਦਾਰ, ਛੋਟਾ ਜ਼ਿਮੀਂਦਾਰ ਇਸ ਨੂੰ ਬੜੇ ਸਕਸੈਸਫੁਲ ਹੀ ਤਰੀਕੇ ਨਾਲ ਅਪਣਾ ਸਕਦਾ ਅਤੇ ਉਸ ਦੇ ਡਾਈਵਰਸ਼ਨ, ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਅਸੀਂ ਬਾਹਰ ਵਿਦੇਸ਼ਾਂ ਨੂੰ ਭੱਜ ਰਹੇ ਹਾਂ, ਪਰ ਲੇਕਿਨ ਸਾਡੇ ਬੱਚੇ ਇਸ ਕੰਮ ਦੇ ਧੰਦੇ ਦੇ ਨਾਲ ਜੁੜਨ ਤਾਂ ਉਹ ਇਸ ਦੇ ਵਿੱਚ ਇਹ ਪ੍ਰੋਫਿਟੇਬਲ ਧੰਦਾ ਬਹੁਤ ਵਧੀਆ, ਜਿਸ ਦੀ ਲਾਗਤ ਬਹੁਤ ਘੱਟ ਹੈ ਔਰ ਜ਼ਿਆਦਾ ਹੈ ਹੀ ਸਾਨੂੰ ਡੇਲੀ ਦੀ ਡੇਲੀ ਸਾਡੀ ਪ੍ਰੋਡਕਸ਼ਨ ਸਾਨੂੰ ਪੈਸੇ ਮਿਲ ਰਹੇ ਨੇ। ਪਰ ਲੇਕਿਨ ਦੂਸਰੇ ਹੋਰ ਹੈ ਵੀ ਅਸੀਂ ਮੰਡੀਕਰਨ ਦੇ ਵਿੱਚ ਝੋਨਾ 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 ਅਤੇ ਕਣਕ ਦੇ ਵਿੱਚ ਅਸੀਂ ਆਪਦਾ ਸਾਰਾ ਨਿੱਜੀ ਜੋ ਮੰਡੀ ਦੇ ਵਿੱਚ ਫਸਲ ਲੈ ਕੇ ਜਾਂਦੇ ਹਾਂ, ਜਦੋਂ ਫਸਲ ਸਾਡੀ ਤਿਆਰ ਹੁੰਦੀ ਹੈ ਸਾਨੂੰ ਮੰਡੀ ਦੇ ਵਿੱਚ, ਜਿਸ ਤਰ੍ਹਾਂ ਐਤਕੀ ਕੋਵਿਡ ਨਾਈਨਟੀਨ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈਆਂ ਸੀ, ਪਰ ਲੇਕਿਨ ਸਾਨੂੰ ਉਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ। ਖੇਤੀਬਾੜੀ ਦੇ ਧੰਦੇ ਨੂੰ ਮੈਂ ਪ੍ਰਫੁੱਲਤ ਆਪਦਾ ਵਧੀਆ ਮੁਨਾਫੇ ਦਾ ਪ੍ਰੋਫਿਟ ਬਣਾਉਣ ਦੀ ਖਾਤਰ ਹੀ ਮੈਂ ਆਪਣੇ ਸਾਰੇ ਸੰਦ ਤਕਰੀਬਨ ਮੇਰੇ ਕੋਲ ਆਪਣੇ ਹੀ ਹਨ, ਕੰਬਾਈਨ ਹਾਰਵੈਸਟਿੰਗ ਵੀ ਮੇਰੇ ਕੋਲ ਆਪਣੀ ਹੀ ਰੱਖੀ ਹੋਈ ਆ ਤਾਂ ਕਿ ਮੈਨੂੰ ਉਸ ਦੀ ਵੀ ਬਚਤ ਹੋ ਸਕੇ। ਅਤੇ ਇਸ ਦੇ ਨਾਲ ਮੰਡੀਕਰਨ ਕਰਕੇ ਸਾਨੂੰ ਇਸ ਟਾਈਮ ਕੋਈ ਪ੍ਰੋਬਲਮ ਨਹੀਂ ਆ ਰਹੀ, ਕਿਉਂਕਿ ਫਸਲ ਤਿਆਰ ਹੋਈ ਸਾਡੀ ਮੰਡੀਆਂ ਦੇ ਵਿੱਚ ਜਾਂਦੀ ਹੈ। ਪਰ ਲੇਕਿਨ ਐਤਕੀ ਥੋੜ੍ਹੀ ਜਿਹੀ ਸਾਨੂੰ ਪ੍ਰੋਬਲਮ ਕਣਕ ਦੇ ਵਿੱਚ ਆਈ ਆ, ਪਰ ਲੇਕਿਨ ਸਰਕਾਰ ਨੇ ਵਧੀਆ ਉਪਰਾਲਾ ਕਰਕੇ ਉਹ ਸਾਡਾ ਹੱਲ ਕਰ ਦਿੱਤਾ। ਦੂਜਾ ਨੰਬਰ ਕੋਵਿਡ ਨਾਈਨ ਕਰਕੇ ਲੇਬਰ ਦੀ ਐਤਕੀ ਬਹੁਤ ਜ਼ਿਆਦਾ ਵੱਡੀ ਜ਼ਿਮੀਂਦਾਰਾਂ ਨੂੰ ਪ੍ਰੋਬਲਮ ਆਈ ਸੀ ਜਿਸ ਤਰ੍ਹਾਂ, ਪਰ ਲੇਕਿਨ ਉਹ ਵੀ ਸਾਡੀ ਮਸਲਾ ਹੌਲੀ ਹੌਲੀ ਹੱਲ ਹੋ ਗਿਆ। ਜੋ ਸਾਨੂੰ ਮਹਿਕਮਾ ਦੱਸ ਰਿਹਾ, ਜਿਸ ਤਰ੍ਹਾਂ ਮੱਛੀ ਪਾਲਣ ਹੋ ਗਿਆ, ਫਿਸ਼ਰੀ ਦਾ ਹੋ ਗਿਆ, ਪਿੰਗਰੀ ਦਾ ਹੋ ਗਿਆ, ਮਸ਼ਰੂਮ ਦਾ ਹੋ ਗਿਆ, ਇੱਕ ਇਹ ਛੋਟੇ ਛੋਟੇ ਕੰਮਾਂ ਦੇ ਉੱਤੋਂ ਜ਼ਿਮੀਂਦਾਰ ਇੱਕ ਪ੍ਰੋਫਿਟੇਬਲ ਧੰਦੇ ਵੱਲ ਜਾ ਸਕਦਾ ਹੈ। ਅਤੇ ਇਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਪਾਣੀ ਦੀ ਵੀ ਬਚਤ ਹੋਊਗੀ ਅਤੇ ਸਾਰਾ ਸਾਲ ਸਾਨੂੰ ਪ੍ਰੋਫਿਟ ਦੇ ਸਾਡੇ ਸਾਧਨ ਵੀ ਸਾਡੇ ਕੋਲ ਰਹਿਣਗੇ, ਸਾਰਾ ਸਾਲ ਸਾਡੇ ਕੋਲ ਕੰਮ ਵੀ ਰਹੇਗਾ। ਜਿਹੜੀ ਮੈਂ ਖੇਤੀਬਾੜੀ ਇੰਨੀ ਵਧੀਆ ਤਰੀਕੇ ਨਾਲ ਕਰ ਰਿਹਾ, ਇਸ ਦੇ ਵਿੱਚ ਮੈਨੂੰ ਮੇਰੇ ਪਰਿਵਾਰ ਦਾ ਪੂਰਾ ਸਹਿਯੋਗ ਹੈ। ਇਸ ਵਿੱਚ ਮੈਨੂੰ ਮੇਰੀ ਧਰਮ ਪਤਨੀ ਡੈਰੀ ਦਾ ਕੰਮ ਸਾਂਭਦੀ ਆ, ਮੇਰੇ ਬੱਚੇ ਨੇ ਉਹ ਵੀ ਮੇਰੇ ਨਾਲ ਪ੍ਰੋਫਿਟੇਬਲ ਧੰਦੇ ਦੇ ਵਿੱਚ ਜੁੜੇ ਹੋਏ ਹਨ, ਤਾਂ ਕਿ ਮੈਂ ਬੱਚਿਆਂ ਨੂੰ ਇਹ ਵੀ ਗਿਆਨ ਦਿੱਤਾ ਕਿ ਨਾਲ ਜਿਸ ਤਰ੍ਹਾਂ ਸਾਨੂੰ ਬਜ਼ੁਰਗਾਂ ਨੇ ਸਾਨੂੰ ਆਪਣੇ ਨਾਲ ਜੋੜ ਕੇ ਰੱਖਿਆ, ਮੈਂ ਆਪਣੇ ਬੱਚਿਆਂ ਨੂੰ ਨਾਲ ਪੜ੍ਹਾਈ ਦੇ ਨਾਲ ਨਾਲ ਮੈਂ ਉਹਨਾਂ ਨੂੰ ਛੋਟੇ ਛੋਟੇ ਪ੍ਰੋਫਿਟੇਬਲ ਧੰਦੇ ਦੇ ਵਿੱਚ ਜੋੜ ਰਿਹਾ ਵਾਂ, ਤਾਂ ਕਿ ਬੱਚਿਆਂ ਦਾ ਇਸ ਵੱਲ ਇੰਟਰਸਟ ਵਧੇ, ਤਾਂ ਕਿ ਬਾਹਰ ਦੇ ਰੁਝਾਨ ਘਟੇ ਜਾਂ ਘੱਟ ਜਾਣ, ਤਾਂ ਕਿ ਸਾਡੇ ਬੱਚੇ ਇੱਥੇ ਹੀ ਆਪਣੀ ਸਰਦਾਰੀਆਂ ਕਾਇਮ ਰੱਖ ਸਕਣ।
ਬਹੁਤ ਸਾਰੇ ਜਿਹੜੇ ਸੰਸਥਾ ਨੇ ਉਹ ਜੇ ਕੋਈ ਤੇ ਮਾਲੀ ਮਦਦ ਵੀ ਦਿੰਦੇ ਆ ਤਾਂ ਉਹਦੇ ਲਈ ਪਹਿਲੀ ਉਹਨਾਂ ਦੀ ਜ਼ਰੂਰਤ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਸਿਖਲਾਈ ਲਈ ਹੋਣੀ ਚਾਹੀਦੀ ਹੈ, ਉਹਦਾ ਸਰਟੀਫਿਕੇਟ ਹੋਣਾ ਬਹੁਤ ਹੀ ਜ਼ਰੂਰੀ ਹੈ। ਸੋ ਇਹ ਕਿਸੇ ਵੀ ਸਹਾਇਕ ਧੰਦੇ ਲਈ ਜ਼ਰੂਰੀ ਹੈ। ਇਹਦੇ ਲਈ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਪੰਜਾਬ ਖੇਤੀ ਯੂਨੀਵਰਸਿਟੀ ਦੇ ਵਿੱਚ ਜਾ ਸਕਦੇ ਹਾਂ। ਉੱਥੇ ਵੱਖ-ਵੱਖ ਤਰ੍ਹਾਂ ਦੇ ਸਹਾਇਕ ਧੰਦਿਆਂ ਦੀਆਂ ਜਿਹੜੀਆਂ ਹੈ ਉਹ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰ ਲਈ, ਮਧੂਮੱਖੀ ਪਾਲਣ, ਬੀ ਕੀਪਿੰਗ, ਡੇਅਰੀ, ਪੋਲਟਰੀ ਜਾਂ ਆਪਣੇ ਵਿੱਚ ਜੇ ਕੋਈ ਬਾਗਬਾਨੀ ਦਾ ਕਿੱਤਾ ਅਪਣਾਉਣਾ ਜਾਂ ਔਰਗੈਨਿਕ ਫਾਰਮਿੰਗ ਜਿਹਨੂੰ ਅਸੀਂ ਜੈਵਿਕ ਖੇਤੀ ਕਹਿੰਦੇ ਹਾਂ, ਉਹਦੀ ਅਪਲਾਈ ਕਰਨਾ, ਤਾਂ ਹਰ ਇੱਕ ਦੀ ਜਿਹੜੀ ਆ ਉੱਥੇ ਸਿਖਲਾਈ ਦਿੱਤੀ ਜਾਂਦੀ ਹੈ। ਉਹ ਪੰਜ ਦਿਨਾਂ ਦੀ ਸਿਖਲਾਈ ਹੁੰਦੀ ਹੈ ਮੇਨਲੀ, ਜਿਹਦੇ ਵਿੱਚ ਸਰਟੀਫਿਕੇਟ ਮਿਲਦਾ। ਤੁਸੀਂ ਪੰਜ ਦਿਨ ਦੀ ਸਿਖਲਾਈ ਲਓ, ਸਰਟੀਫਿਕੇਟ ਲਓ ਅਤੇ ਆਪਣਾ ਕੰਮ ਸ਼ੁਰੂ ਕਰੋ। ਤੁਸੀਂ ਖੁੰਬਾਂ ਦੀ ਕਾਸ਼ਤ ਲਈ ਪੰਜ ਦਿਨਾਂ ਦੀ ਟ੍ਰੇਨਿੰਗ ਲਈ ਆਏ, ਜਿਹੜੀ ਕਿ ਅਸੀਂ ਹੁਣ ਸਤੰਬਰ ਦੇ ਮਹੀਨੇ ਲਾਉਣ ਜਾਵਾਂਗੇ। ਤੁਸੀਂ ਉਹਦੇ ਵਿੱਚ ਪੰਜ ਦਿਨ ਦੀ ਟ੍ਰੇਨਿੰਗ ਲਈ ਸਾਡੇ ਤੋਂ, ਫਿਰ ਤੁਸੀਂ ਉਹ ਟ੍ਰੇਨਿੰਗ ਲੈ ਕੇ ਉਸ ਟ੍ਰੇਨਿੰਗ ਦੇ ਬਾਅਦ ਤੁਸੀਂ ਖੁੰਬਾਂ ਕਿਵੇਂ ਕਾਸ਼ਤ ਕਰਨੀ ਹੈ, ਖੁੰਬਾਂ ਪੈਦਾ ਕਿਵੇਂ ਕਰਨੀ, ਉਹਦੇ ਬਾਰੇ ਜਾਣਕਾਰੀ ਲੈ ਲਈ। ਫਿਰ ਤੁਸੀਂ ਆਉਂਦੇ ਹੋ ਵੀ ਸਰ ਅਸੀਂ ਹੁਣ ਇਹ ਟ੍ਰੇਨਿੰਗ ਤਾਂ ਲੈ ਲਈ, ਇਸ ਕੰਮ ਨੂੰ ਅਪਣਾਉਣਾ, ਮੋਸਟ welcome. ਅਤੇ ਮੇਰਾ ਅਗਲਾ ਜਿਹੜਾ ਉਹਨਾਂ ਨੂੰ ਸੁਝਾਅ ਹੁੰਦਾ ਵੀ ਕਦੇ ਵੀ ਕੋਈ ਟ੍ਰੇਨਿੰਗ ਲੈਣ ਤੋਂ ਬਾਅਦ ਕੋਈ ਧੰਦਾ ਅਪਣਾਉਣਾ ਤਾਂ ਧੰਦਾ ਇਸ ਤਰੀਕੇ ਨਾਲ ਅਪਣਾਓ ਕਿ ਘੱਟੋ ਘੱਟ ਖਰਚਾ ਹੋਵੇ ਅਤੇ ਸਾਨੂੰ ਇੱਕ ਵਾਰ ਸਾਡੇ ਹੱਥ ਪੱਕੇ ਹੋਏ ਹਨ। ਇਹ ਨਾ ਹੋਵੇ ਵੀ ਅਸੀਂ ਪੰਜ ਚਾਰ ਲੱਖ ਰੁਪਇਆ ਸ਼ੁਰੂ 'ਚ ਹੀ ਲਾ ਲਈਏ ਅਤੇ ਬਾਅਦ 'ਚ ਸਾਨੂੰ ਕਿਤੇ ਨਾ ਕਿਤੇ ਗਲਤੀ ਕਰ ਜਾਈਏ, ਕਿਉਂਕਿ ਜਦੋਂ ਆਪਾਂ ਇੱਕ ਵਾਰ ਟ੍ਰੇਨਿੰਗ ਲੈਂਦੇ ਹਾਂ ਨਾ, ਟ੍ਰੇਨਿੰਗ ਲੈਣ ਤੋਂ ਬਾਅਦ ਅਸੀਂ ਇੱਕਦਮ ਪਰਪੱਕ ਨਹੀਂ ਹੋ ਜਾਂਦੇ।
ਪਰਪੱਕ ਹੋਣ ਲਈ ਸਾਨੂੰ ਉਹ 'ਤੇ ਥੋੜ੍ਹਾ ਜਿਹਾ ਪ੍ਰੈਕਟਿਸ ਕਰਨੀ ਪੈਂਦੀ ਹੈ, ਉਹਦੇ ਹੱਥ ਖੋਲ੍ਹਣੇ ਪੈਂਦੇ ਆ। ਅਤੇ ਹੱਥ ਜਦੋਂ ਖੋਲ੍ਹਣੇ ਆ ਉਦੋਂ ਥੋੜ੍ਹਾ ਪੈਸਾ ਕੰਜੂਸੀ ਨਾਲ ਚੱਲਦਾ। ਮੈਂ ਐਗਜ਼ਾਮਪਲ ਦਿੰਦਾ ਜਿਵੇਂ ਖੁੰਬਾਂ ਦੀ, ਤਾਂ ਮੈਂ ਜਦੋਂ ਖੁੰਬਾਂ ਦੀ ਟ੍ਰੇਨਿੰਗ ਦਿੰਦਾ ਤਾਂ ਮੈਂ ਸਾਰੇ ਟ੍ਰੇਨੀਜ਼ ਨੂੰ ਕੁਛ ਘਰੇਲੂ ਸਮਾਨ ਹੀ ਉੱਥੋਂ ਕਹਿ ਦੇਣਾ ਵੀ ਭਾਈ ਆਪਦੇ ਘਰੋਂ ਹੀ ਲੱਭ ਲੈਣਾ, ਖਰਚਾ ਨਹੀਂ ਲਾਉਣਾ। ਖਰਚੇ ਵਾਲਾ ਵੀ ਦੱਸ ਦੇਣਾ ਵੀ ਇੱਥੋਂ ਆਹ ਚੀਜ਼ ਹੋਊ, ਆਹ ਹੋ ਜੂ, ਪਰ ਉਦੋਂ ਪਹਿਲਾਂ ਹੀ ਦੱਸਦਾ ਕਿ ਇਹਨੂੰ ਘਰੋਂ ਹੀ ਕਿਵੇਂ ਆਪਾਂ ਲੱਭ ਲੈਣਾ। ਉਹ ਚੀਜ਼ਾਂ ਲੱਭ ਕੇ ਮਿਨੀਮਮ ਖਰਚਾ ਕਰਕੇ ਉਹਨਾਂ ਨੂੰ ਕਹਿਣਾ ਵੀ ਤੁਸੀਂ ਹੁਣ ਦਸ ਜਾਂ ਪੰਦਰਾਂ ਕਿਲੋ ਜਿਹੜੀ ਬੀਜ ਹੈ ਖੁੰਬਾਂ ਦਾ, ਉਹਦੇ ਬੇਸ 'ਤੇ ਆਪਾਂ ਸ਼ੁਰੂ ਕਰੀਏ। ਜਦੋਂ ਅਸੀਂ ਦਸ ਪੰਦਰਾਂ ਕਿਲੋ ਬੀਜ ਲਾ ਲਿਆ, ਖੁੰਬਾਂ ਪੈਦਾ ਕਰ ਲਈਆਂ, ਜਿਹੜੀਆਂ ਉਹ 'ਚ ਕਮੀਆਂ ਆਈਆਂ ਉਹ ਮਾਹਰ ਤੋਂ ਜਿਹ ਤੋਂ ਆਪਾਂ ਟ੍ਰੇਨਿੰਗ ਲਈ ਜਾਂ ਸਿਖਲਾਈ ਲਈ ਆ ਉਹ ਤੋਂ ਦੂਰ ਕਰ ਲਈਆਂ, ਤਾਂ ਸਾਨੂੰ ਇੱਕ ਸੀਜ਼ਨ 'ਤੇ ਬਾਅਦ ਇਹ ਕਨਫਰਮ ਹੋ ਗਿਆ ਵੀ ਹੁਣ ਮੈਂ ਖੁੰਬਾਂ ਪੈਦਾ ਕਰ ਸਕਦਾ। ਫਿਰ ਆਪਾਂ ਉਸ ਤੋਂ ਬਾਅਦ ਉਹਦੀ ਪੱਕੇ ਤੌਰ 'ਤੇ ਜਿਹੜੀ ਆ ਵਪਾਰਕ ਪੱਧਰ 'ਤੇ ਆਪਾਂ ਉਹਦੀ ਤਿਆਰੀ ਕਰਦੇ ਹਾਂ ਅਤੇ ਫਿਰ ਆਪਾਂ ਉਸ ਤੋਂ ਬਾਅਦ ਉਹਨੂੰ ਅਪਣਾ ਲੈਂਦੇ। ਇਹ ਹਰ ਧੰਦੇ ਵਿੱਚ ਆ, ਜਿੰਨਾ ਚਿਰ ਆਪਾਂ ਉਹਦੀ ਪਹਿਲਾਂ ਮੁੱਢਲੀ ਅਤੇ ਉਸ ਤੋਂ ਬਾਅਦ ਉਹ 'ਤੇ ਹੱਥ ਨਹੀਂ ਖੋਲ੍ਹਦੇ, ਅਸੀਂ ਹਰ ਵਿੱਚ ਉਹ 'ਚ ਪ੍ਰੋਬਲਮੈਟਿਕ ਹੋ ਜਾਂਦੇ ਹਾਂ। ਇਸ ਤੋਂ ਇਲਾਵਾ ਜੇ ਆਪਾਂ ਕਹੀਏ ਵੀ ਸਹਾਇਕ ਧੰਦੇ ਕਰਨ ਤੋਂ ਬਾਅਦ ਮੈਂ ਕੀ ਕਰ ਸਕਦਾ, ਤੁਸੀਂ ਸਹਾਇਕ ਧੰਦਾ ਕੀਤਾ, ਉਹਦੇ ਨਾਲ ਆਪਣੀ ਆਮਦਨ ਵਧਾਈ। ਸਹਾਇਕ ਧੰਦੇ ਨੂੰ ਇਸ ਤਰੀਕੇ ਨਾਲ ਕਰੀ ਚੱਲੋ ਕਿ ਤੁਹਾਡੀ ਆਮਦਨ ਦਾ ਜਿਹੜਾ ਸਰੋਤ ਹੈ ਉਹ ਮੇਨ ਜਿਹੜੇ ਨਾਲੋਂ ਸਹਾਇਕ ਧੰਦਾ ਹੀ ਤੁਹਾਡੀ ਮੇਨ ਬਣ ਜੇ। ਇਸ ਤੋਂ ਇਲਾਵਾ ਜੇ ਆਪਾਂ ਸਹਾਇਕ ਧੰਦਾ ਸ਼ੁਰੂ ਕਰ ਲਿਆ ਤਾਂ ਆਪਾਂ ਇੱਥੇ ਰੁਕਣਾ ਨਹੀਂ ਹੈ। ਸਹਾਇਕ ਧੰਦਾ ਕਰਨ ਤੋਂ ਬਾਅਦ ਅਸੀਂ ਆਪਣੀਆਂ ਨਵੀਆਂ ਉਹਦੇ ਤਜਰਬੇ ਕਰਦੇ ਹੋਏ ਇਸ ਚੀਜ਼ ਨੂੰ ਅੱਗੇ ਵੀ ਲਿਜਾ ਸਕਦੇ ਹਾਂ। ਸਹਾਇਕ ਧੰਦਾ ਬਹੁਤ ਹੀ ਜ਼ਰੂਰੀ ਹੈ ਛੋਟੇ ਕਿਸਾਨਾਂ ਲਈ, ਦਰਮਿਆਨੇ ਕਿਸਾਨਾਂ ਲਈ, ਕਿ ਉਹ ਕੋਈ ਨਾ ਕੋਈ ਖੇਤੀ ਨਾਲ ਸਹਾਇਕ ਧੰਦਾ ਜ਼ਰੂਰ ਅਪਣਾਉਣ। ਜਿਹੜੇ ਵੀ ਧੰਦੇ ਨੂੰ ਅਪਣਾਉਣ, ਪਹਿਲਾਂ ਤਿੰਨ ਚਾਰ ਧੰਦਿਆਂ ਦੀ ਟ੍ਰੇਨਿੰਗ ਲੈਣ, ਜਿਹੜੇ ਦੇ ਵਿੱਚ ਉਹਨਾਂ ਦੀ ਮਹਾਰਤ ਹਾਸਲ ਹੈ ਜਾਂ ਉਹਨੂੰ ਲੱਗਦਾ ਵੀ ਸੌਖਾ ਮੈਂ ਅਪਣਾ ਲੂੰਗਾ, ਉਹਦੇ ਵਿੱਚ ਜਾਣ, ਉਸ ਦੇ ਵਿੱਚ ਉਹਦੀ ਆਪਣੀ ਜਿਹੜੀ ਆ ਪਹਿਲਾਂ ਹੱਥ ਖੋਲ੍ਹਣ, ਉਹਦੀ ਪੂਰੀ ਤਰ੍ਹਾਂ ਚੱਲਣ, ਫਿਰ ਉਸ ਨੂੰ ਵੱਡੇ ਪੱਧਰ 'ਤੇ ਲਿਆਉਣ ਅਤੇ ਮਾਹਰਾਂ ਦੀ ਹਰ ਵਕਤ ਜਿਹੜੀ ਹੈ ਸਹਾਇਤਾ ਲੈਂਦੇ ਰਹਿਣ, ਕਿਉਂਕਿ ਮਾਹਰਾਂ ਨੇ ਹੀ ਉਹਨਾਂ ਨੂੰ ਅੱਗੇ ਵੱਧ ਕੇ ਜਿਹੜੀ ਵੀ ਕਿਤੇ ਉਹਨਾਂ ਦੀ ਗਲਤੀ ਹੈ ਜਾਂ ਕਿਤੇ ਜ਼ਰੂਰ ਜ਼ਰੂਰਤ ਨੂੰ ਠੀਕ ਕਰਨਾ ਉਹ ਕਰਦੇ ਰਹਿਣਗੇ ਅਤੇ ਉਸ ਤਰੀਕੇ ਨਾਲ ਉਹ ਕਰਨਗੇ। ਇਸ ਤੋਂ ਇਲਾਵਾ ਫਿਰ ਉਹ ਮੰਡੀਕਰਨ ਵੱਲ ਵੀ ਆਪ ਜਾਣ, ਕਿਉਂਕਿ ਜਦੋਂ ਮੰਡੀਕਰਨ ਵੱਲ ਜਾਣਗੇ ਤਾਂ ਉਹਨਾਂ ਦਾ ਜਿਹੜਾ ਹੈਗਾ ਸਹਾਇਕ ਧੰਦੇ ਦਾ ਜਿਹੜਾ ਉਹ ਬਹੁਤ ਜ਼ਿਆਦਾ ਫਾਇਦਾ ਦੇਊਗਾ। ਅਸੀਂ ਇਸ ਲਈ ਵੀ ਮੰਡੀਕਰਨ ਲਈ ਇੱਥੇ ਉਹਨਾਂ ਨੂੰ ਟ੍ਰੇਨਿੰਗਸ ਦਿੰਦੇ ਹਾਂ ਕਿ ਆਪਾਂ ਮੰਡੀਕਰਨ ਕਿਵੇਂ ਕਰਨੀ ਆ। ਉਹ ਮੰਡੀਕਰਨ ਦੇ ਨੁਕਤੇ ਇੱਥੇ ਦੱਸੇ ਜਾਂਦੇ ਆ ਅਤੇ ਉਹ ਬਹੁਤ ਸਾਰੇ ਜਿਹੜੇ ਸਾਡੇ ਸਹਾਇਕ ਧੰਦਿਆਂ ਵਾਲੇ ਜਿਹੜੇ ਵੀਰ ਨੇ, ਜਿਵੇਂ ਕਿ ਖਾਸ ਕਰ ਮਧੂਮੱਖੀ ਪਾਲਕ ਨੇ, ਉਹ ਇਸ ਤਰੀਕੇ ਦੀ ਜਿਹੜੀ ਮਾਰਕੀਟਿੰਗ ਦੀ ਜਾਂ ਮੰਡੀਕਰਨ ਦੀ ਟ੍ਰੇਨਿੰਗਾਂ ਨਾਲ ਲੈਂਦੇ ਨੇ ਅਤੇ ਉਸ ਤੋਂ ਬਾਅਦ ਉਹ ਆਪਣਾ ਸ਼ਹਿਦ ਆਪ ਵੇਚਦੇ ਆ, ਨਾ ਕਿ ਉਹ ਸ਼ਹਿਦ ਨੂੰ ਮੰਡੀਕਰਨ ਵਾਸਤੇ ਹੋਲਸੇਲ ਜਾਂ ਵੱਡੇ ਵਪਾਰੀਆਂ ਨੂੰ ਵੇਚ ਦਿੰਦੇ ਆ।
ਪੰਜਾਬ ਦੇ ਕਿਸਾਨ ਦੀ ਆਰਥਿਕਤਾ ਕੁਝ ਕਮਜ਼ੋਰ ਹੁੰਦੀ ਦਿਖਾਈ ਦਿੰਦੀ ਹੈ, ਪਰ ਕਿਸਾਨ ਦੀ ਆਮਦਨ ਵਿੱਚ ਲਗਾਤਾਰ ਵਾਧਾ ਹੋਣ ਨਾਲ ਉਸ ਦੀ ਆਰਥਿਕਤਾ ਬਹੁਤ ਮਜ਼ਬੂਤ ਹੋ ਸਕਦੀ ਏ। ਕੁਝ ਕਿਸਾਨਾਂ ਵੱਲੋਂ ਅਪਣਾਏ ਖੇਤੀ ਸਹਾਇਕ ਕਿੱਤੇ ਉਹਨਾਂ ਦੇ ਮੁੱਖ ਕਿੱਤੇ ਬਣ ਚੁੱਕੇ ਹਨ। ਇਸ ਲਈ ਕਿਸਾਨਾਂ ਨੂੰ ਲੋੜ ਹੈ ਕਿ ਉਹ ਖੇਤੀ ਸਹਾਇਕ ਕਿੱਤੇ ਅਪਣਾਉਣ ਅਤੇ ਆਪਣੀ ਕਮਾਈ ਵਿੱਚ ਵਾਧਾ ਕਰਨ ਤਾਂ ਜੋ ਉਹ ਖੁਸ਼ਹਾਲ ਕਿਸਾਨ ਬਣ ਸਕਣ।